ਕਬੱਡੀ ਦਾ ਜੀ ਮੈਂ ਦੇਖੋ ਬਹੁਤ ਛੋਟੇ ਤੋਂ ਕਰਦੀ ਸੀ, ਲਗਭਗ ਸਤਾਈ ਸਤਾਈ ਕਿੱਲੋ ਤੇ ਤੀਹ ਕਿੱਲੋ ਤੋਂ।
ਕਿਹੜੇ ਕਿਲੋਗ੍ਰਾਮ ਤੋਂ ਸ਼ੁਰੂਆਤ ਕੀਤੀ ਸੀ ਤੇ ਕਿੱਥੇ ਤੱਕ ਖੇਡੇ ਹੋ? ਕਲੱਬਾਂ ਵੀ ਖੇਡੇ ਹੋ ਜਾਂ ਇੱਕ ਪਿੰਡ ਓਪਨ ਖੇਡੇ ਹੋ ਜਾਂ ਕਿਲੋਗ੍ਰਾਮ ਤੱਕ ਹੀ ਖੇਡੇ ਹੋ?
ਨਹੀਂ, ਮੈਂ ਸਤਾਈ ਕਿੱਲੋ ਤੋਂ ਸ਼ੁਰੂ ਕੀਤੀ। ਸਤਾਈ ਤੋਂ ਮੈਂ ਡਿਸਟ੍ਰਿਕਟ ਤੱਕ ਆਲ ਓਪਨ ਵੱਡੇ ਸ਼ੋਅ ਮੈਂ ਸਾਰੇ ਖੇਡਿਆ। ਖੇਡੇ ਨਾਲ ਵੀ ਖੇਡਿਆ ਮੈਂ, ਰਾਣੇ ਉਹਨਾਂ ਨਾਲ ਵੀ ਖੇਡਿਆ, ਸਾਰਿਆਂ ਨਾਲ ਖੇਡਿਆ। ਤੇ ਪਿੰਡ ਦਾ ਮੈਚ ਹੁੰਦਾ ਸੀ ਤਾਂ ਅਗਲਾ ਗਿਆ ਟੀਮ ਵਾਲਾ ਇਹ ਵੀ ਕਹਿੰਦਾ ਸੀ ਵੀ ਉਹ ਦਾ ਟਾਈਮ ਹੁੰਦਾ ਵੀਹ ਪੰਜ ਵੀਹ, ਉਹਨਾਂ ਨੇ ਕਹਿਣਾ ਨਹੀਂ ਵੀਹ ਤੋਂ ਵੀਹ ਲੈਣੇ ਆ ਜੀ, ਕਿਤੇ ਪੰਜ ਮਿੰਟ ਦਮ ਨਾ ਲੈ ਜਾਵੇ।
ਹੂੰ। ਅੱਛਾ, ਇਹ ਕਿਉਂ?
ਵੀ ਪੰਜ ਮਿੰਟ ਦਮ ਲਊਗਾ, ਸਾਹਮਣੇ ਦੋ ਮਿੰਟ ਲਊਗਾ, ਕਿ ਇਕੱਲਾ ਹੀ ਆਪ ਰੇਡਾਂ ਪਾਉਣੀ, ਆਪੇ ਫੜਨਾ ਆ ਕੇ।
ਹੂੰ ਹੂੰ। ਕੋਈ ਬਾਈ ਛੋਟੇ ਹੁੰਦੇ ਦਾ ਮੈਚ ਯਾਦ ਹੋਵੇ ਵੀ ਕਿਤੇ ਪਿੰਡ ਦੇ ਵਿੱਚ ਮੈਚ ਖੇਡਿਆ ਹੋਵੇ, ਯਾਦਗਾਰ ਮੈਚ ਹੋਵੇ ਤੁਹਾਡਾ?
ਮੈਚ ਤਾਂ ਜੀ ਪਹਿਲਾਂ ਭੈਰੋਂ ਮੰਨੇ ਜਿਹੜਾ ਜਿੱਤੇ ਸੀ ਉਹੀ ਸਭ ਤੋਂ ਵੱਡਾ ਯਾਦਗਾਰ ਆ। ਜਾਂ ਪਹਿਲਾਂ ਸਤਾਈ ਕਿੱਲੋ ਤੀਹ ਕਿੱਲੋ ਜਿੱਤੇ, ਉਹਨਾਂ 'ਚ ਗੁੱਡ ਸ਼ੋਅ ਮਿਲਣੀ, ਉਹੀ ਯਾਦਗਾਰ ਪਹਿਲਾ ਮੈਚ ਹੀ
ਹੂੰ। ਆ ਬਾਈ ਤੁਹਾਡੇ ਟਾਈਮ 'ਚ ਕਦੇ ਇਦਾਂ ਹੋਇਆ ਵੀ ਕਈ ਵਾਰ ਬੰਦਾ ਹੁੰਦਾ ਨਾ ਯਾਰ ਸਾਹਮਣੇ ਬੜਾ ਖਿਡਾਰੀ, ਇਹਦੇ ਨਾਲ ਨਾ ਪੇਚਾ ਪੈ ਜਾਵੇ ਕਿਤੇ, ਇਹਦੇ ਨਾਲ ਮੈਚ ਨਾ ਵੱਜ ਜਾਵੇ ਜਾਂ ਟੀਮ ਨਾਲ, ਕਦੇ ਅਜਿਹਾ ਹੋਇਆ?
ਜੀ। ਸਾਨੂੰ ਤਾਂ ਨਹੀਂ ਸੀ ਹੁੰਦਾ ਕਦੇ ਐਵੇਂ ਤੁਹਾਨੂੰ ਮੈਂ ਗੱਲ, ਅਸੀਂ ਤਾਂ ਕਦੇ ਦੂਆ ਮੈਚ ਹੀ ਨਹੀਂ ਸੀ ਦੇਖਿਆ ਨਾ।
ਹੂੰ।
ਅਸੀਂ ਤਾਂ ਪਰੇ ਹੋ ਗਿਆ ਤਾਂ ਬੈਠ ਜਾਂਦੇ ਸੀ ਖੇਡ, ਬਸ ਤਾਸ਼ ਖੇਡੀ ਜਾਵੇ, ਨਹੀਂ ਸਾਨੂੰ ਕੋਈ ਡਰ ਨਹੀਂ ਸੀ।
ਜਿਹੜੀ ਮਰਜ਼ੀ ਟੀਮ ਆ ਜਾਵੇ।
ਤੇ ਗਾਜੀ ਆਣੇ ਵਾਲੇ ਕਾਲੇ ਨਾਲ ਵੀ ਮੈਚ ਹੋਇਆ, ਉਹ ਵੀ ਵੱਡੇ ਜਾਂ ਸ਼ੋਅ ਮੈਚ ਹੁੰਦੇ, ਉਹਨੇ ਵੀ ਫੜਿਆ, ਇਹ ਨਹੀਂ ਗੱਲ ਵੀ ਨਹੀਂ ਫੜਿਆ।
ਹੂੰ।
ਤੇ ਜਾਣੀ ਰਾਣੇ ਬੰਜ ਤੋਂ ਮੈਂ ਜੱਫਾ ਨਹੀਂ ਖਾਧਾ।
ਰਾਣੇ ਵੰਜ ਤੋਂ ਜਾਣ ਚ ਤੁਹਾਨੂੰ ਕਦੇ ਜੱਫਾ ਨਹੀਂ ਲੱਗਿਆ?
ਮੈਂ ਨਾ ਇੱਕੋ ਹੀ ਮੈਚ ਹੋਇਆ ਉਹਨਾਂ ਨਾਲ, ਮੜੌਲੀ ਹੋਇਆ।
ਅੱਛਾ, ਇੱਕ ਮੈਚ ਖੇਡ। ਹੂੰ
ਤੇ ਜਾਣੀ ਉਹ ਤਾਂ ਬਹੁਤ ਵਧੀਆ ਜਾਫੀ ਨੇ, ਬਹੁਤ ਸਤਿਕਾਰਯੋਗ ਨੇ, ਪਰ ਉਹ ਥੋੜ੍ਹੇ ਜਿਹੇ ਉਹਨਾਂ ਦੀ ਜਾਫ ਲਾਉਣ ਹੋਰ ਆ ਵੀ ਸਾਡੀ ਥੋੜ੍ਹੀ ਸਪੀਡ ਜ਼ਿਆਦਾ ਸੀ। ਪਹਿਲਾਂ ਭਾਂਡਿਆਂ ਤੋਂ ਸ਼ੁਰੂਆਤ, ਪਹਿਲਾਂ ਖਿਡੌਣਿਆਂ ਤੋਂ ਪਲਾਸਟਿਕ ਦੇ ਕੱਪ, ਫਿਰ ਹੌਲੀ ਹੌਲੀ ਭਾਂਡਿਆਂ 'ਤੇ ਆ ਗਏ।
ਹੂੰ ਹੂੰ।
ਭਾਂਡਿਆਂ ਤੋਂ ਫਿਰ ਮਗਰੋਂ ਜਾਣੀ ਜਦ ਅਸੀਂ ਮਗਰੋਂ ਛੱਡ ਕੇ ਫਿਰ ਪੈਸਿਆਂ ਤੱਕ ਆ ਗਏ ਸੀ, ਜਾਣੀ ਫਿਰ ਅਸੀਂ ਲੰਬੀ ਖੇਡੀ ਆ।
ਪਰ ਅੱਜ ਦੇ ਜਿਹੜੇ ਪ੍ਰਮੋਟਰ ਆ ਉਹ ਕਹਿ ਦਿੰਦੇ ਆ ਜਿਹੜੀ ਰਗੜਾਂ ਦੀ ਕਬੱਡੀ ਸੀਗੀ ਅੱਜ ਡਾਲਰਾਂ ਪੌਂਡਾਂ ਦੀ ਹੋ ਗਈ। ਉਹ ਰਗੜਾਂ ਵਾਲੀ ਕਬੱਡੀ ਤੇ ਡਾਲਰਾਂ ਪੌਂਡਾਂ ਵਾਲੀ ਕਬੱਡੀ 'ਚ ਕੀ ਫਰਕ ਦੇਖਦੇ ਹੋ?
ਉਹ ਮੇਰੇ ਹਿਸਾਬ ਨਾਲ ਤਾਂ ਇਹਦੇ ਨਾਲੋਂ ਵਧੀਆ ਸੀ ਉਦੋਂ, ਲੋਕ ਪਲੇਅਰਾਂ 'ਚ ਆਪਸ ਵਿੱਚ ਹੀ ਪਿਆਰ ਬਹੁਤ ਸੀਗਾ।
ਪਰ ਨਾ ਹਰ ਮੈਚ ਯਾਦ ਕੇ ਮੈਂ ਮੈਨੂੰ ਵੀ ਇੱਕ ਮੈਚ ਚੇਤੇ ਆ ਗਿਆ, ਤੁਸੀਂ ਜਾਣਦੇ ਹੋ ਆਪਣੇ ਨਾਲ ਹੀ ਪਿੰਡ ਜੰਡਿਆਲੀ ਹੈ ਨਾ, ਰਣਜੋਤ ਗਿੱਲ ਚ, ਚਲੋ ਸਰੀਰਕ ਤੌਰ ਤੇ ਆਪਣੇ ਜੈਨੀ ਯੋਧਾ ਹੈ ਨਾ, ਪਰ ਮੈਂ ਦੇਖਿਆ ਉਹਨਾਂ ਨੇ ਕਬੱਡੀ ਕਰਾਈ ਉੱਥੇ, ਮੈਂ ਇੱਕ ਇੱਕ ਰੇਡ ਦੇ ਉੱਤੇ ਪੈਸੇ ਲੱਗੇ ਪੰਜਾਹ ਹਜ਼ਾਰ ਦੇ ਕਰੀਬ, ਵੀ ਜਿਹੜਾ ਇਹ ਬੰਦੇ ਨੂੰ ਜੱਫਾ ਲਾਊਗਾ ਉਹਨੂੰ ਪੰਜਾਹ ਹਜ਼ਾਰ ਰੁਪਈਆ ਨਹੀਂ ਮਿਲਣੇ ਨਹੀਂ ਪੈਸੇ।
ਹਾਂਜੀ ਹਾਂ, ਯੋਧਾ ਯੋਧਾ ਹਾਂਜੀ।
ਉਹ ਐਂਡ ਵਾਲੇ ਤਿੰਨ ਚਾਰ ਸਕਿੰਟ ਤੇ ਜੱਫਾ ਲੱਗ ਗਿਆ ਉਹਨੂੰ, ਸਾਰੀ ਇੱਕ ਟੂਰਨਾਮੈਂਟ 'ਚ ਜੱਫਾ ਨਹੀਂ ਲੱਗਿਆ।
ਪੰਜ ਪੰਜ ਸੱਤ ਸੱਤ ਲੱਖ ਰੁਪਈਆ ਇੱਕ ਰੇਟ ਤੇ ਲੱਗ ਜਾਂਦਾ, ਜੱਫੇ ਤੇ ਲੱਗ ਜਾਂਦਾ ਵਾ। ਉਹ ਲੋਸ ਹੋਇਆ ਹੁੰਦਾ, ਜੱਫਾ ਲੱਗਣ ਤੋਂ ਬਾਅਦ ਦੋ ਚਾਰ ਲੱਖ ਹੋਰ ਆ ਜਾਂਦਾ ਵਾ। ਕੀ ਹੁਣ ਕੀ ਮੰਨੀਏ ਇਹਨੂੰ? ਦਿਲੋਂ ਸ਼ੌਂਕ ਚਾਹੀਦਾ ਜਿਹਨੇ ਖੇਡਣਾ ਵਾ। ਜੇ ਹੁਣ ਮੈਂ ਕਹਾਂ ਵੀ ਮੈਂ ਇਹਨੂੰ ਪਲੇਅਰ ਬਣਾ ਦੂੰ, ਨਹੀਂ ਬਣਾ ਸਕਦਾ। ਬੰਦੇ ਨੂੰ ਆਪ ਨੂੰ ਸ਼ੌਂਕ ਹੋਣਾ ਚਾਹੀਦਾ ਵਾ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਪ੍ਰਬੰਧਕ ਹੈ ਉਹ ਖੇਡ ਦਾ ਪ੍ਰਚਾਰ ਘੱਟ, ਖੇਡ ਨੂੰ ਘੱਟ ਪ੍ਰਮੋਟ ਕਰਦੇ, ਆਪਣੇ ਆਪ ਨੂੰ ਵੱਧ ਪ੍ਰਮੋਟ ਕਰ ਜਾਂਦੇ ਆ?
ਹਾਂਜੀ, ਕਰਦੇ ਆ, ਬਿਲਕੁਲ ਕਰਦੇ ਨੇ, ਇਹ 'ਚ ਕੋਈ ਉਹ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਵੱਖ-ਵੱਖ ਖੇਤਰਾਂ ਦੀਆਂ ਵੱਖ-ਵੱਖ ਸ਼ਖਸੀਅਤਾਂ ਨੂੰ ਸਮੇਂ-ਸਮੇਂ ਤੇ ਤੁਹਾਡੇ ਰੂਬਰੂ ਕਰੀਦਾ ਤੇ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਤੋਂ ਚੰਡੀਗੜ੍ਹ ਰੋਡ ਤੇ ਵਸਦੇ ਪਿੰਡ ਮਾਨਗੜ੍ਹ ਦੇ ਵਿੱਚ, ਤੇ ਸਾਡੇ ਨਾਲ ਅੱਜ ਬਾਈ ਆਪਣੇ ਸਮੇਂ ਦੇ ਜਿਹੜੇ ਉੱਘੇ ਕਬੱਡੀ ਖਿਡਾਰੀ ਨੇ, ਬਾਈ ਜੱਗੂ ਮਾਨਗੜ੍ਹ ਸਾਡੇ ਨਾਲ ਹੈ। ਗੱਲਬਾਤ ਕਰਾਂਗੇ ਕਿ ਕਿਵੇਂ ਕਬੱਡੀ ਦੀ ਸ਼ੁਰੂਆਤ ਹੋਈ, ਪਹਿਲਾਂ ਕਬੱਡੀ ਕਿਵੇਂ ਹੁੰਦੀ ਸੀ, ਅੱਜ ਕਬੱਡੀ ਨੂੰ ਕਿਵੇਂ ਦੇਖਦੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਤੁਹਾਡੇ ਚੈਨਲ ਦਾ।
ਬਾਈ ਜੀ, ਪਹਿਲਾਂ ਕਿਹੜੇ ਸੰਨ 'ਚ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ ਤੇ ਕਿਹੜੇ ਕਿਲੋਗ੍ਰਾਮ ਤੋਂ ਖੇਲੀ?
ਕਬੱਡੀ ਦਾ ਜੀ ਮੈਂ ਦੇਖੋ ਬਹੁਤ ਛੋਟੇ ਤੋਂ ਕਰਦੀ ਸੀ, ਲਗਭਗ ਸਤਾਈ ਸਤਾਈ ਕਿੱਲੋ ਤੇ ਤੀਹ ਕਿੱਲੋ ਤੋਂ। ਤੇ ਉਦੋਂ ਹੁਣ ਤਾਂ ਮੈਨੂੰ ਇੰਨਾ ਵੀ ਨਹੀਂ ਯਾਦ ਵੀ ਉਦੋਂ ਕਿੰਨਾ ਕਿਹੜਾ ਸੰਨ ਹੋਊਗਾ, ਯਾਨੀ ਸਤਾਈ ਕਿੱਲੋ weight 'ਚ ਤੁਸੀਂ ਦੇਖ ਲਓ ਵੀ ਕਿੰਨਾ ਕੁ ਉਮਰ ਹੋਊਗੀ ਉਦੋਂ।
ਹੂੰ ਹੂੰ ਬਾਈ ਤੁਸੀਂ ਆਪਾਂ ਪਹਿਲਾਂ ਗੱਲਾਂ ਕਰਦੇ ਸੀ, ਤੁਸੀਂ ਕਿਹਾ ਸਾਡੇ ਪਿੰਡ ਦੇ ਵਿੱਚ ਗਰਾਊਂਡ ਵੀ ਨਹੀਂ ਹੈਗਾ, ਹੈਨਾ?
ਨਹੀਂ, ਸਾਡੇ ਗਰਾਊਂਡ ਹੈ ਨਹੀਂ, ਹੁਣ ਵੀ ਹੈ ਨਹੀਂ ਗਾ ਜੀ ਨਾ।
ਤੇ ਉਦੋਂ ਵੀ ਗਰਾਊਂਡ ਨਹੀਂ ਸੀ, ਹੁਣ ਵੀ ਗਰਾਊਂਡ ਨਹੀਂ, ਫਿਰ ਤੁਸੀਂ ਕਬੱਡੀ ਨਾਲ ਕਿਵੇਂ ਜੁੜੇ?
ਕਬੱਡੀ ਨਾਲ ਬਸ ਦੇਖ ਕੇ ਮਨੋਂ ਸ਼ੌਂਕ, ਦਿਲੋਂ ਦਿਲੋਂ ਸ਼ੌਂਕ ਸੀਗਾ, ਬਸ ਦਿਨ ਪਰ ਦਿਨ ਅੱਗੇ ਅੱਗੇ ਵੱਧਦੇ ਗਏ, ਜਾਣੀ ਕਬੱਡੀ ਨਾਲ ਟੁੱਟਿਆ ਨਹੀਂ।
ਹੂੰ ਹੂੰ
ਫਿਰ ਮੈਂ ਮੁੜ ਕੇ ਗਾਹਾਂ ਗਾਹਾਂ ਜੁੜਦੇ ਚਲੇ ਗਏ ਆ। ਆਪ ਨੂੰ ਸ਼ੌਂਕ ਸੀਗਾ, ਬਸ ਕਦੇ ਕਿਤੇ ਖੇਡ ਕੇ ਕਦੇ ਕਿਤੇ, ਬਸ ਫਿਰ ਜਦ ਪਹਿਲਾਂ ਛੋਟੀਆਂ 'ਚ ਖੇਡਦੇ ਰਹੇ, ਫਿਰ ਤਾਂ ਥੋੜ੍ਹਾ ਥੋੜ੍ਹਾ ਉੱਪਰ, ਜਾਣੀ ਸਟਾਰਟਿੰਗ ਤੋਂ ਵਧੀਆ ਸੀ।
ਕਿਹੜੇ ਕਿਲੋਗ੍ਰਾਮ ਤੋਂ ਸ਼ੁਰੂਆਤ ਕੀਤੀ ਸੀ ਤੇ ਕਿੱਥੇ ਤੱਕ ਖੇਡੇ ਹੋ? ਕਲੱਬਾਂ ਵੀ ਖੇਡੇ ਹੋ ਜਾਂ ਇੱਕ ਪਿੰਡ ਓਪਨ ਖੇਡੇ ਹੋ ਜਾਂ ਕਿਲੋਗ੍ਰਾਮ ਤੱਕ ਹੀ ਖੇਡੇ ਹੋ?
ਨਹੀਂ, ਮੈਂ ਸਤਾਈ ਕਿੱਲੋ ਤੋਂ ਸ਼ੁਰੂ ਕੀਤੀ, ਸਤਾਈ ਤੋਂ ਮੈਂ ਡਿਸਟ੍ਰਿਕਟ ਤੱਕ ਆਲ ਓਪਨ ਵੱਡੇ ਸ਼ੋਅ ਮੈਂ ਸਾਰੇ ਹੀ ਖੇਡਿਆ। ਫਿੱਡੇ ਨਾਲ ਵੀ ਖੇਡਿਆ ਮੈਂ, ਰਾਣੇ ਉਹਨਾਂ ਨਾਲ ਵੀ ਖੇਡਿਆ, ਸਾਰਿਆਂ ਨਾਲ ਖੇਡਿਆ।
ਬਈ ਜਿਵੇਂ ਪਿੰਡ ਦੇ ਵਿੱਚ ਤੁਸੀਂ ਇਕੱਲੇ ਕਹਿੰਦੇ ਕਬੱਡੀ ਖੇਡਦੇ ਸੀਗੇ, ਹਨਾ, ਫਿਰ ਕਿਵੇਂ ਟੀਮ ਬਣਾਉਂਦੇ ਸੀਗੇ?
ਹਾਂਜੀ,
ਕਿਉਂਕਿ ਚਾਹੀਦੀ ਤਾਂ ਟੀਮ ਹੁੰਦੀ ਹੈ ਨਾ ਜੇ ਕਿਤੇ ਮੈਚ ਖੇਡਣ ਜਾਣਾ, ਪਿੰਡ ਵੱਲੋਂ ਖੇਡਦੇ ਸੀ, ਬਾਹਰਲੇ ਪਿੰਡ ਵੱਲੋਂ ਖੇਡਦੇ ਸੀ, ਕਿਵੇਂ ਚੱਲਦਾ ਸੀ?
ਦੇਖੋ ਜਦ ਤਾਂ ਉਰੇ ਪਿੰਡ ਦੇ ਖੇਡਦੇ ਤਾਂ ਪਿੰਡ ਦਾ ਤਾਂ ਸਿਰ ਮੈਂ ਹੀ ਹੁੰਦਾ ਸੀ।
ਹੂੰ
ਬਸ ਇੱਕ ਮੇਰੇ ਤੋਂ ਮੇਰਾ ਛੋਟਾ ਭਰਾ ਖੜ੍ਹ ਜਾਂਦਾ ਸੀ, ਇੱਕ ਵੱਡਾ ਨਾਲ ਖੜ੍ਹ ਜਾਂਦਾ ਸੀ, ਫਿਰ ਪਿੰਡ ਦੇ ਉੱਦਾਂ ਨਾਲ ਖੜਾ ਲੈਂਦੇ ਸੀ।
ਹੂੰ ਹੂੰ
ਅਤੇ ਜਾਣੀ ਉਹ ਇੰਨਾ ਸੀ, ਮੇਰਾ ਸਟੈਮਨਾ ਬਹੁਤ ਜ਼ਿਆਦਾ ਸੀ
ਹੂੰ
ਬਈ। ਜਦੋਂ ਸਾਡਾ ਮੈਚ ਹੁੰਦਾ ਸੀ ਪਿੰਡ ਦਾ, ਉਹ ਤਾਂ ਪਿੰਡ ਦੇ ਹੀ ਖੇਡਦੇ ਸੀਗੇ, ਅਤੇ ਪਿੰਡ ਦਾ ਮੈਚ ਹੁੰਦਾ ਸੀ ਤਾਂ ਅਗਲਾ ਅੱਗੇ ਟੀਮ ਵਾਲਾ ਇਹ ਵੀ ਕਹਿੰਦਾ ਸੀ ਵੀ ਊਂ ਤਾਂ ਟਾਈਮ ਹੁੰਦਾ ਵੀਹ ਪੰਜ ਵੀਹ, ਉਹਨਾਂ ਨੇ ਕਹਿਣਾ ਨਹੀਂ ਵੀਹ ਤੋਂ ਵੀਹ ਲੈਣੇ ਆ, ਜੇ ਕਿਤੇ ਪੰਜ ਮਿੰਟ ਦਮ ਨਾ ਲੈ ਜਾਵੇ।
ਹੂੰ ਅੱਛਾ, ਇਹ ਕਿਉਂ?
ਵੀ ਪੰਜ ਮਿੰਟ ਦਮ ਲਊਗਾ, ਸਾਵੇਂ ਦੋ ਮਿੰਟ ਲਊਗਾ, ਕਿ ਇਕੱਲਾ ਹੀ ਆ ਫਿਰ ਰੇਡਾਂ ਪਾਉਣੀ, ਆਪੇ ਫੜਨਾ ਆ ਕੇ ਚਾ।
ਹੂੰ ਹੂੰ ਨਹੀਂ, ਆਪ ਹੀ ਰੇਡ ਤੇ ਆਪ ਹੀ ਜੱਫੇ ਲਾਉਣੇ ਤੇ ਦੂਜਾ ਕੋਈ ਹੁੰਦਾ ਹੀ ਨਹੀਂ ਸੀ,
ਹਾਂਜੀ, ਬਸ ਇੱਕ ਨਾਗਪੁਰ ਅਸੀਂ ਖੜਨੇ ਵਾਲੇ।
ਡੰਮੀ ਡੰਮੀ ਖੜਾ ਲੈਣੇ।
ਹਾਂਜੀ ਹਾਂਜੀ ਹਾਂਜੀ।
ਹੂੰ ਕੋਈ ਬਾਈ ਛੋਟੇ ਹੁੰਦੇ ਦਾ ਮੈਚ ਯਾਦ ਹੋਵੇ ਵੀ ਕਿਤੇ ਪਿੰਡ ਦੇ ਵਿੱਚ ਮੈਚ ਖੇਡਿਆ ਹੋਵੇ, ਯਾਦਗਾਰ ਮੈਚ ਹੋਵੇ ਤੁਹਾਡਾ?
ਮੈਚ ਤਾਂ ਜੀ ਪਹਿਲਾਂ ਭੈਰੋਂ ਮੰਨੇ ਜਿਹੜਾ ਜਿੱਤੇ ਸੀ ਉਹੀ ਸਭ ਤੋਂ ਵੱਡਾ ਯਾਦਗਾਰ ਆ। ਜਾਂ ਪਹਿਲਾਂ ਸਤਾਈ ਕਿੱਲੋ ਤੀਹ ਕਿੱਲੋ ਜਿੱਤੇ, ਉਹਨਾਂ 'ਚ ਗੁੱਡ ਸ਼ੋਅ ਮਿਲਣੀ, ਉਹੀ ਯਾਦਗਾਰ ਪਹਿਲਾ ਮੈਚ ਹੀ।
ਹੂੰ ਨਹੀਂ, ਅੱਜ ਕੱਲ ਤਾਂ ਜਿਹੜਾ ਮੈਨ ਆਫ the match ਕਹਿੰਦੇ ਨੇ, ਏਦਾਂ ਹੀ ਗੁੱਡ ਸ਼ੋਅ ਨੂੰ ਕਹਿ ਦਿੰਦੇ ਨਾ, ਜਿਹੜਾ ਚੰਗਾ ਖਿਡਾਰੀ ਖੇਡ ਗਿਆ।
ਹਾਂਜੀ ਹਾਂਜੀ, ਉਹਨੂੰ ਗੁੱਡ ਸ਼ੋਅ ਕਹਿੰਦੇ ਸੀ। ਹਾਂਜੀ ਹਾਂਜੀ ਹਾਂਜੀ
ਅੱਜ ਕੱਲ ਤਾਂ ਵੱਡੇ ਵੱਡੇ ਮੋਟਰਸਾਈਕਲ, ਕਾਰਾਂ, ਟਰੈਕਟਰ ਮਿਲਦੇ ਆ, ਉਦੋਂ ਫਿਰ ਕੀ ਮਿਲਿਆ?
ਹਾਂਜੀ ਹਾਂਜੀ। ਉਦੋਂ ਸਾਨੂੰ ਫੋਟੋ ਇੱਕ ਗੁਰੂ ਨਾਨਕ ਦੇਵ ਜੀ ਦੀ, ਇੱਕ ਭਗਤ ਸਿੰਘ ਦੀ।
ਹੂੰ ਗੁਰੂ ਨਾਨਕ ਦੇਵ ਤੇ ਭਗਤ ਸਿੰਘ ਦੀ ਫੋਟੋ ਮਿਲ ਗਈ।
ਹਾਂਜੀ, ਬੜਾ, ਹਾਂਜੀ, ਬੜਾ ਬਹੁਤ ਇੰਨਾ ਖੁਸ਼ੀ ਉਹ ਬਹੁਤ ਸੀ।
ਜਦੋਂ ਘਰੇ ਆਏ ਤੇ ਘਰਦਿਆਂ ਦਾ, ਕਿਉਂਕਿ ਮਾਂ-ਬਾਪ ਦਾ ਵੀ ਹੁੰਦਾ ਹੈ ਨਾ, ਪਿੰਡ ਵਾਲਿਆਂ ਦਾ ਵੀ ਹੁੰਦਾ, ਕਿਵੇਂ ਦਾ ਰੁਝਾਨ ਸੀਗਾ ਉਦੋਂ?
ਅਸੀਂ ਉੱਥੋਂ ਲੈ ਕੇ ਭੱਜੇ ਆਏ ਪਿੰਡ ਨੂੰ, ਸਾਈਕਲਾਂ ਤੇ ਵੀ ਨਹੀਂ ਆਏ, ਭੱਜ ਕੇ ਹੀ ਆਏ।
ਹੂੰ ਨਹੀਂ, ਉਦੋਂ ਇਨਾਮ ਕੀ ਮਿਲਦੇ ਹੁੰਦੇ? ਜਿਵੇਂ ਅੱਜ ਤਾਂ ਆਪਾਂ ਦੇਖਦੇ ਹਾਂ ਵੱਡੇ ਵੱਡੇ ਬੋਰਡ ਲੱਗੇ ਹੋਏ ਆ, ਲੱਖ ਨੇ ਰੁਪਈਆ, ਡੇਢ ਲੱਖ ਰੁਪਈਆ, ਦੋ ਲੱਖ।
ਤੇ ਉਦੋਂ ਜੀ ਕੀ ਹੁੰਦੇ ਸੀ, ਭਾਂਡੇ ਹੁੰਦੇ ਸੀ ਪਹਿਲਾਂ।
ਹੂੰ
ਭਾਂਡਿਆਂ ਤੋਂ ਸ਼ੁਰੂਆਤ, ਪਹਿਲਾਂ ਖਿਡੌਣਿਆਂ ਤੋਂ ਪਲਾਸਟਿਕ ਦੇ ਕੱਪ, ਫਿਰ ਹੌਲੀ ਹੌਲੀ ਭਾਂਡਿਆਂ ਤੇ ਆ ਗਏ।
ਹੂੰ
ਭਾਂਡਿਆਂ ਤੋਂ ਫਿਰ ਮਗਰੋਂ ਜਾਣੀ ਜਦ ਅਸੀਂ ਮਗਰੋਂ ਛੱਡ ਕੇ ਫਿਰ ਪੈਸਿਆਂ ਤੱਕ ਆ ਗਏ ਸੀ ਜਾਣੀ। ਫਿਰ ਅਸੀਂ ਲੰਬੀ ਖੇਡੀ ਆ।
ਹੂੰ ਕਿੰਨੇ ਕੁ ਸਾਲ ਖੇਡੀ ਕਬੱਡੀ ਤੁਸੀਂ?
ਮੈਂ ਤਾਂ ਆ ਕੇ ਛਿਆਨਵੇਂ 'ਚ ਛੱਡੀ ਆ ਜੀ।
ਅੱਛਾ। ਨਹੀਂ, ਜਦੋਂ ਕਈ ਵਾਰ ਘਰ ਦੇ ਵੀ ਕਹਿਣ ਲੱਗ ਜਾਂਦੇ ਆ, ਜਦੋਂ ਕੱਪ ਮਿਲੀ ਜਾਣ, ਗਲਾਸ ਮਿਲੀ ਗਈ ਵੀ ਇਹ ਭਾਂਡਿਆਂ ਦਾ ਢੇਰ ਲਾਤਾ ਭਾਈ, ਇਹਦਾ ਕਰਨਾ ਕੀ ਆ?
ਨਹੀਂ, ਮੈਨੂੰ ਨਹੀਂ ਕਿਹਾ ਉਸ ਟਾਈਮ ਹੋਈ ਉਹ ਸੀਗੇ, ਬਾਅਦ ਦੇ ਵਿੱਚ ਫਿਰ ਪੈਸੇ ਹੋ ਗਏ ਸੀਗੇ ਜਾਣੀ।
ਹੂੰ
ਆਹ ਨਹੀਂ ਸੀ ਇੱਕ ਲੱਖਾਂ 'ਚ ਨਹੀਂ ਸੀ ਜਾਣੀ, ਕਿਤੇ ਚਾਲੀ ਹਜ਼ਾਰ ਪੈਂਤੀ ਹਜ਼ਾਰ ਇੱਥੇ ਕੁ ਤੱਕ ਸੀਗਾ ਉਦੋਂ।
ਪਰ ਅੱਜ ਦੇ ਜਿਹੜੇ ਪ੍ਰਮੋਟਰ ਆ ਉਹ ਕਹਿ ਦਿੰਦੇ ਆ ਜਿਹੜੀ ਰਗੜਾਂ ਦੀ ਕਬੱਡੀ ਸੀਗੀ ਅੱਜ ਡਾਲਰਾਂ ਪੌਂਡਾਂ ਦੀ ਹੋ ਗਈ। ਉਹ ਰਗੜਾਂ ਵਾਲੀ ਕਬੱਡੀ ਤੇ ਡਾਲਰਾਂ ਪੌਂਡਾਂ ਵਾਲੀ ਕਬੱਡੀ 'ਚ ਕੀ ਫਰਕ ਦੇਖਦੇ ਹੋ ਤੁਸੀਂ?
ਉਹ ਮੇਰੇ ਹਿਸਾਬ ਨਾਲ ਤਾਂ ਇਹਦੇ ਨਾਲੋਂ ਵਧੀਆ ਸੀ ਉਦੋਂ। ਲੋਕ ਪਲੇਅਰਾਂ 'ਚ ਆਪਸ ਵਿੱਚ ਹੀ ਪਿਆਰ ਬਹੁਤ ਸੀਗਾ
ਹੂੰ
ਤੇ ਇੱਕ ਨਰੋਲ ਕਬੱਡੀ ਸੀ ਉਹ। ਹੁਣ ਚਲੋ ਮੈਂ ਕੈਮਰੇ ਤੇ ਕਹਿ ਤਾਂ ਨਹੀਂ ਸਕਦਾ ਬਾਈ ਉਹ ਕਬੱਡੀ ਉਹ ਚੰਗੀ। ਇੱਕ ਤਾਂ ਵੀ ਲੋਕ ਇਹ ਸੀ ਵੀ ਹਨੇਰੇ ਤੱਕ ਰੁਕੇ ਰਹਿੰਦੇ ਸੀਗੇ ਸਵੇਰ ਤੋਂ ਸ਼ਾਮ ਤੇ, ਜਿਹੜੇ ਦੇਖਣ ਵਾਲੇ ਸੀ।
ਅੱਜ ਪਰ ਖੇਡ ਮੇਲਾ ਹੀ ਹਨੇਰੇ ਵੇਲੇ ਸ਼ੁਰੂ ਹੁੰਦਾ,
ਹਾਂ, ਹੁਣ ਮੇਲਾ ਹੀ ਹਨੇਰੇ ਰਾਤ ਨੂੰ ਸ਼ੁਰੂ ਹੁੰਦਾ।
ਚਾਰ ਪੰਜ ਵਜੇ ਤੱਕ ਤਾਂ ਖੇਡ ਖਿਡਾਰੀ ਨਹੀਂ ਵੜਦੇ ਖੇਡਣ।
ਹਾਂਜੀ, ਲੋਕਾਂ ਨੇ ਜਾਣਾ ਟਾਈਮ ਨਾਲ, ਦੇਖਣਾ ਵੀ ਟਾਈਮ ਨਾਲ ਚੱਲੀਏ ਵੀ ਮੈਚ ਸ਼ੁਰੂ ਹੋਣੇ ਵਾਲੇ ਆ। ਹੁਣ ਤਾਂ ਹੁੰਦੇ ਹੀ ਜਾ ਕੇ ਰਾਤ ਨੂੰ ਸਟਾਰਟ ਆ। ਹੁਣ ਆਏ ਆ ਵੀ ਅਗਲਾ ਫਿਰ ਰਾਤ ਨੂੰ ਕੁਛ ਖੜਦੇ ਆ, ਕੁਛ ਨਹੀਂ ਖੜਦੇ। ਅਗਲਾ ਕਹਿੰਦਾ ਚਲੋ ਹਨੇਰਾ ਹੋ ਚੱਲਦੇ ਆ, ਡਰਦਾ ਵੀ ਆ ਬੰਦਾ ਰਾਤ ਨੂੰ ਹੁਣ। ਤੇ ਉਹ ਕਬੱਡੀ ਵਧੀਆ ਸੀ।
ਨਹੀਂ, ਹੁਣ ਤਾਂ ਫਿਰ ਵੱਡਾ ਸਾਰਾ ਕਲਾਕਾਰ ਵੀ ਲਾ ਲੈਂਦੇ ਨੇ, ਜਿਹੜੇ ਪ੍ਰਬੰਧਕ ਹੁੰਦੇ ਆ ਉਹਨਾਂ ਨੂੰ ਦੇਖਣ ਨੂੰ ਵੀ ਲੋਕ ਖੜ ਜਾਂਦੇ ਆ। ਉਦੋਂ ਕਲਾਕਾਰ ਹੁੰਦੇ ਸੀ ਜਾਂ ਜ਼ਿਆਦਾ ਖੇਡ ਹੀ ਹੁੰਦੀ ਸੀਗੀ?
ਖੇਡ ਜੀ ਤਿੰਨ ਦਿਨ ਲਗਾਤਾਰ ਚੱਲਦੀ ਸੀ।
ਹੂੰ
ਤਿੰਨਾਂ ਦਿਨਾਂ ਦੇ ਵਿੱਚ ਦੇਖ ਲਓ ਵੀ ਪੂਰੀਆਂ ਟੀਮਾਂ ਹੁੰਦੀਆਂ ਸੀ। ਪਹਿਲਾਂ ਤਾਂ ਤੁਸੀਂ ਦੇਖ ਲਓ ਵੀ ਥੱਲੇ ਵਾਲੀਆਂ ਤੋਂ ਤੀਹ ਕਿੱਲੋ ਤੋਂ ਸਟਾਰਟ ਹੁੰਦੀ ਸੀ, ਤੀਹ, ਪੈਂਤੀ, ਚਾਲੀ, ਪੰਤਾਲੀ, ਬਵੰਜਾ, ਸਤਵੰਜਾ, ਬਾਹਠ ਕਲੱਬ। ਤੁਸੀਂ ਆਪ ਹੀ ਦੇਖ ਲਓ ਵੀ ਹੁਣ ਹਰੇਕ ਪਿੰਡ ਦੀ ਟੀਮ ਹੁੰਦੀ ਸੀ ਬੱਚਿਆਂ ਦੀ। ਹੁਣ ਤਾਂ ਉਹ ਗੱਲੇ ਨਹੀਂ ਹੈਗੇ, ਕੋਈ ਟੀਮ ਹੀ ਨਹੀਂ ਥੱਲੇ ਵਾਲੀ ਤਾਂ ਬੱਚੇ ਤਾਂ ਰਹੀ ਨਹੀਂ।
ਕਹਿੰਦੇ ਨੇ ਵਿਆਹ ਵਾਂਗੂ ਅੱਜ ਕੱਲ੍ਹ ਵਿਆਹ ਵੀ ਤਿੰਨ ਚਾਰ ਘੰਟੇ ਦਾ ਰਹਿ ਗਿਆ ਤੇ ਟੂਰਨਾਮੈਂਟ ਵੀ ਤਿੰਨ ਚਾਰ ਘੰਟੇ ਦਾ ਰਹਿ ਗਿਆ, ਹਨਾ? ਅੱਗੇ ਵਿਆਹ ਵੀ ਲੰਮੇ ਹੁੰਦੇ ਸੀ ਤੇ ਖੇਡ ਮੇਲੇ ਵੀ ਲੰਮੇ।
ਇਹ 'ਚ ਕੋਈ ਸ਼ੱਕ ਨਹੀਂ ਇਹ 'ਚ।
ਹੂੰ ਬਾਈ, ਉਦੋਂ ਆਪਣੇ ਇਲਾਕੇ 'ਚ ਕਿਹੜਾ ਕਿਹੜਾ ਖਿਡਾਰੀ ਹੁੰਦਾ ਸੀ ਨਾਮੀ ਜਿਹੜਾ?
ਆਪਣੇ ਇਲਾਕੇ 'ਚ ਆਪਣੇ ਇਲਾਕੇ ਦੇ ਵਿੱਚ ਸਾਡੇ ਤਾਂ ਉਰੇ ਤਾਂ ਕੋਈ ਐਡਾ ਹੈ ਨਹੀਂ ਸੀਗਾ ਜੀ। ਇੱਧਰ ਤਾਂ ਮੰਨ ਲਓ ਵੀ ਚਲੋ ਮੈਂ ਆਪਦਾ ਨਾਂ ਤਾਂ ਨਹੀਂ ਲਊਂਗਾ, ਸਾਡੇ ਇਲਾਕੇ 'ਚ ਤਾਂ ਇੱਧਰ ਸੀ। ਬਾਕੀ ਇਹ ਮੁੰਡੇ ਸੀ ਮਾਦਪੁਰ ਦੇ ਸੀ, ਮਾਦਪੁਰ ਵਾਲਾ ਕਾਲਾ ਹੁੰਦਾ ਸੀ, ਇਕੱਠੇ ਖੇਡੇ ਆ। ਤੇ ਬਾਕੀ ਕਾਟੋ ਦਾ ਮੇਰੇ ਨਾਲ ਹੀ ਖੇਡਿਆ, ਮੇਰੇ ਕੋਲ ਹੀ ਰਹਿੰਦਾ ਸੀ ਕੁੱਬਿਆਂ ਤੋਂ। ਇਹ ਤਾਂ ਇੱਥੇ ਇਕੱਠੇ ਹੀ ਖੇਡਦੇ ਸੀ ਅਸੀਂ। ਤੇ ਉਹ ਉਹ ਟਾਈਮ ਤਾਂ ਇਹੀ ਸੀ, ਕਾਟੋ ਹੀ ਚੰਗਾ ਸੀ। ਕਾਟੋ ਸਾਡੀ ਟੀਮ 'ਚ ਸੀਗਾ, ਉਹ ਮੇਰੇ ਕੋਲ ਹੀ ਰਹਿੰਦਾ ਸੀ ਇੱਥੇ ਹੀ, ਕਦੇ ਮੈਂ ਇੱਥੇ ਕਦੇ ਉਹ ਇੱਥੇ ਜਾਣੀ। ਤੇ ਬਾਕੀ ਤਾਂ ਫਿਰ ਕਾਲਜ ਦੀ ਟੀਮ ਸੀਗੀ।
ਨਹੀਂ ਕਦੇ ਲੱਗਦਾ ਹੋਵੇ, ਕਈ ਵਾਰ ਬੰਦੇ ਨੂੰ ਹੁੰਦਾ ਨਾ ਯਾਰ ਆਹ ਟੀਮ, ਅੱਜ ਕੱਲ੍ਹ ਤਾਂ ਕਹਿ ਦਿੰਦੇ ਮਿਲ ਕੇ ਖੇਡ ਲੈਂਦੇ ਆ ਕਬੱਡੀਆਂ, ਖਿਡਾਰੀ ਮਿਲ ਜਾਂਦੇ ਆ ਨਾ, ਅੱਗੇ ਅਜਿਹਾ ਕੁਝ ਹੁੰਦਾ ਸੀ ਕਿ ਨਹੀਂ?
ਉਦੋਂ ਜੀ ਦੇਖੋ ਪਹਿਲਾਂ ਹੀ ਹੋ ਜਾਂਦਾ ਸੀ ਵੀ ਤੁਸੀਂ ਵੀ ਛੱਡ ਦਿਓ ਮੈਚ, ਵੀ ਰਹਿਣ ਦਿਓ, ਪਰ ਗਰਾਊਂਡ 'ਚ ਵੜ ਕੇ ਨਹੀਂ ਸੀ ਹੁੰਦਾ। ਗਰਾਊਂਡ 'ਚ ਵੜ ਕੇ ਹੁੰਦਾ ਹੀ ਨਹੀਂ, ਪਲੇਅਰ ਤੋਂ ਨਹੀਂ ਆਪਦੀ ਬੇਇੱਜ਼ਤੀ ਕਰਾ ਹੁੰਦੀ। ਹੁਣ ਮੰਨ ਲਓ ਵੀ ਮੈਂ ਚੰਗਾ ਵਾਂ, ਹੁਣ ਮੈਂ ਕਿਵੇਂ ਜਾ ਕੇ ਜਾਵੇਂ ਜੱਫਾ ਨਹੀਂ ਖਾਂਦਾ, ਮੈਂ ਕਿਵੇਂ ਖਾ ਲੂੰਗਾ ਰਲ ਕੇ, ਠੀਕ ਆ ਨਾ? ਹਾਂ, ਪਰ ਇਹ ਹੋ ਹੋ ਜਾਂਦਾ ਸੀ, ਅਗਲਾ ਕਹਿੰਦਾ ਯਾਰ ਤੁਸੀਂ ਵੀ ਮੈਨੂੰ ਮੈਚ ਛੱਡ ਦਿਓ, ਚਲ ਭਾਈ ਬੰਦੀ ਤੇ ਛੱਡਤਾ, ਨਾ ਖੇਡਿਓ ਵੱਖਰੀ ਗੱਲ ਆ, ਜਾਣੀ ਕਿ ਗਰਾਊਂਡ 'ਚ ਵੜ ਕੇ ਨਹੀਂ ਰਲ ਕੇ।
ਪਰ ਅੱਜ ਕੱਲ੍ਹ ਤਾਂ ਚੱਲਦਾ ਨਾ,
ਚੱਲੀ ਜਾਂਦਾ ਜੀ, ਹੁਣ ਬਿਜ਼ਨਸ ਹੋ ਗਿਆ, ਹੁਣ ਕਬੱਡੀ ਖਾਦੀ ਹੋ ਗਈ।
ਕਬੱਡੀ ਵਪਾਰ ਬਣ ਗਈ ਬਈ। ਪਰ ਨਾ ਹਰ ਮੈਚ ਯਾਦ ਕਰੀ, ਮੈਂ ਮੈਨੂੰ ਵੀ ਇੱਕ ਮੈਚ ਚੇਤੇ ਆ ਗਿਆ, ਤੁਸੀਂ ਜਾਣਦੇ ਹੋ ਆਪਣੇ ਨਾਲ ਹੀ ਪਿੰਡ ਜੰਡਿਆਲੀ ਹੈ ਨਾ, ਰਣਜੋਤ ਗਿੱਲ ਚ, ਚਲੋ ਸਰੀਰਕ ਤੌਰ ਤੇ ਆਪਣੇ ਚ ਹੈ ਨਹੀਂ ਯੋਧਾ ਹੈ ਨਾ, ਪਰ ਮੈਂ ਦੇਖਿਆ ਉਹਨਾਂ ਨੇ ਕਬੱਡੀ ਕਰਾਈ ਉੱਥੇ, ਮੈਂ ਇੱਕ ਇੱਕ ਰੇਡ ਦੇ ਉੱਤੇ ਪੈਸੇ ਲੱਗੇ ਪੰਜਾਹ ਹਜ਼ਾਰ ਦੇ ਕਰੀਬ, ਵੀ ਜਿਹੜਾ ਇਹ ਬੰਦੇ ਨੂੰ ਜੱਫਾ ਲਾਊਗਾ ਉਹਨੂੰ ਪੰਜਾਹ ਹਜ਼ਾਰ ਰੁਪਈਆ, ਨਹੀਂ ਮਿਲਣੇ ਨਹੀਂ ਪੈਸੇ।
ਹਾਂਜੀ, ਹਾਂ ਜੋਧਾ ਜੋਧਾ ਹਾਂਜੀ।
ਉਹ ਐਂਡ ਵਾਲੇ ਤਿੰਨ ਚਾਰ ਸਕਿੰਟ ਤੇ ਜੱਫਾ ਲੱਗ ਗਿਆ ਉਹਨੂੰ, ਸਾਰੀ ਇੱਕ ਟੂਰਨਾਮੈਂਟ 'ਚ ਜੱਫਾ ਨਹੀਂ ਲੱਗਿਆ ਉਹਨੂੰ।
ਵੀਰ ਜੀ ਇਹ ਗੱਲ ਪਤਾ ਕੀ ਆ, ਹੁਣ ਤੁਸੀਂ ਤਾਂ ਪੰਜਾਹ ਹਜ਼ਾਰ ਦੀ ਗੱਲ ਕਰਦੇ ਹੋ, ਇੱਥੇ ਪੰਜ ਪੰਜ ਸੱਤ ਸੱਤ ਲੱਖ ਰੁਪਈਆ ਲੱਗ ਜਾਂਦਾ ਵਾ। ਪੰਜ ਪੰਜ ਸੱਤ ਸੱਤ ਲੱਖ ਰੁਪਈਆ ਇੱਕ ਰੇਟ ਤੇ ਲੱਗ ਜਾਂਦਾ, ਜੱਫੇ ਤੇ ਲੱਗ ਜਾਂਦਾ ਵਾ। ਉਹ ਲਾਸ ਹੋਇਆ ਹੁੰਦਾ, ਜੱਫਾ ਲੱਗਣ ਤੋਂ ਬਾਅਦ ਦੋ ਚਾਰ ਲੱਖ ਹੋਰ ਆ ਜਾਂਦਾ ਵਾ। ਕੀ ਹੁਣ ਕੀ ਮੰਨੀਏ ਇਹਨੂੰ?
ਨਹੀਂ ਤੁਸੀਂ ਹੁਣ ਜਿਹੜੀਆਂ ਫੈਡਰੇਸ਼ਨਾਂ ਬਣੀਆਂ ਹੋਈਆਂ ਨੇ, ਕਲੱਬਾਂ ਬਣੀਆਂ ਹੋਈਆਂ ਨੇ, ਇਹਨਾਂ ਦਾ ਕਬੱਡੀ ਨੂੰ ਕੀ ਦੇਣਾ ਤੇ ਕਬੱਡੀ ਦਾ ਇਹਨਾਂ ਨੂੰ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ?
ਇਹਦਾ ਜੀ ਹੁਣ ਦੀਂਦਾ ਹੀ ਆ
ਹੂੰ ਨਹੀਂ ਦੀਂਦਾ ਕੀ ਹੈ
ਵੀ ਕਿੰਨਾ ਕੁ ਫਾਇਦਾ ਹੋਇਆ। ਮੈਂ ਤਾਂ ਇਹਨਾਂ ਨੂੰ ਵੀ ਇਹੀ ਕਹੂੰਗਾ ਕਲੱਬਾਂ ਨੂੰ, ਫੈਡਰੇਸ਼ਨ ਨੂੰ, ਥੱਲੇ ਵਾਲੀ ਪਨੀਰੀ ਤਿਆਰ ਕਰੋ ਪਹਿਲਾਂ। ਦੇਖੋ ਇੱਕ ਮੁੰਡੇ ਅੱਜ ਮੰਨ ਲਓ ਵੀ ਮੁੰਡਾ ਖੇਡ ਰਹੇ ਨੇ, ਸੌ ਡੇਢ ਸੌ ਮੁੰਡਾ ਖੇਡ ਰਿਹਾ, ਕਿੰਨਾ ਚਿਰ ਖੇਡਣਗੇ? ਜਿੰਨਾ ਚਿਰ ਥੱਲੇ ਵਾਲੀ ਨਵੀਂ ਪਨੀਰੀ ਨਹੀਂ ਆਊਗੀ, ਨਵੀਂ ਲੰਬਾ ਪਲੇਅਰ ਉਹੀ ਖੇਡੂਗਾ ਜਿਹੜਾ ਥੱਲਿਓਂ ਖੇਡਦਾ ਆਊਗਾ।
ਬਈ? ਜਿਵੇਂ ਤੁਸੀਂ ਤਾਂ ਚਲੋ ਕਬੱਡੀ ਖੇਡੀ ਹੈ ਨਾ, ਜਿਵੇਂ ਪਹਿਲਾਂ ਮੈਚ ਹੁੰਦੇ ਸੀ ਬੱਤੀ ਕਿਲੋ, ਸਤਾਈ ਕਿਲੋ, ਸੈਂਤੀ ਕਿਲੋ, ਬਿਆਲੀ, ਬਵੰਜਾ, ਸਤਵੰਜਾ ਹੈ ਨਾ, ਉਹ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੇ। ਜੇ ਬੱਤੀ ਕਿਲੋ ਜਾਂ ਅਠਾਈ ਕਿਲੋ ਨਹੀਂ ਹੋਊਗੀ ਤਾਂ ਬਾਹਠ ਕਿਲੋ ਵਾਲਾ ਜਾਂ ਕਲੱਬ ਵਾਲਾ ਖਿਡਾਰੀ ਆਊਗਾ ਕਿੱਥੋਂ?
ਆਊਗਾ ਕਿੱਥੋਂ? ਉਹੀ ਤਾਂ ਗੱਲ ਕਰਦੇ ਆ ਵੀ ਦੇਖੋ ਵੀ ਜਦੋਂ ਥੱਲੇ ਨਰਸਰੀ ਨਹੀਂ ਆਊਗੀ ਤਾਂ ਕਿੱਥੋਂ ਪਨੀਰੀ ਕਿੱਥੋਂ ਤਿਆਰ ਕਿੱਥੋਂ?
ਪਨੀਰੀ ਕਿੱਥੋਂ ਆਊਗੀ? ਝਾੜ ਕਿੱਥੋਂ ਆਊਗਾ?
ਹਾਂਜੀ ਹਾਂਜੀ, ਇਹ ਬਹੁਤ ਜ਼ਰੂਰੀ ਆ ਥੱਲਿਓਂ ਪਲੇਅਰ ਤਿਆਰ ਕਰਨੇ, ਛੁੱਬੇ ਬੇਟ ਤੋਂ ਲੈ ਕੇ ਜਾਣੇ। ਕਿਉਂ ਬੰਦਾ ਜਿਹੜਾ ਹੁਣ ਮੰਨ ਲਓ ਵੀ ਮੰਨ ਲਓ ਮੇਰੇ ਤੇ ਲਾ ਲਓ ਵੀ ਮੈਂ ਸਿੱਧਾ ਓਪਨ 'ਚ ਖੇਡਣ ਲੱਗਿਆ, ਮੇਰੇ ਨਹੀਂ ਤਕਨੀਕ ਉਹ ਕੰਮ ਕਰਨੀ ਨਾ ਮੈਨੂੰ ਉਹ ਤਕਨੀਕ ਆਉਣੀ ਆ। ਕੱਲੀ ਜਾਨ ਨਾਲ ਨਹੀਂ ਕਬੱਡੀ ਖੇਡ ਹੁੰਦੀ ਹੈਗੀ, ਤਕਨੀਕ ਤੇ ਦਿਮਾਗ ਬਹੁਤ ਵੱਡੀ ਚੀਜ਼ ਹੈ ਇਹਦੇ ਵਿੱਚ। ਬਈ ਜਿਹੜਾ ਬੰਦਾ ਥੱਲਿਓਂ ਖੇਡਦਾ ਜਾਊਗਾ ਉਹਨੂੰ ਹੌਲੀ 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 ਤਜਰਬੇਕਾਰ ਹੁੰਦਾ ਜਾਊਗਾ ਉਹ, ਤੇ ਉਹਨੂੰ ਗਾਹਾਂ ਲੋਕਾਂ 'ਚ ਵਿਚਰਨ ਦਾ ਵੀ ਪਤਾ ਲੱਗਦਾ, ਸਾਰਾ ਕੁਝ ਪਤਾ ਲੱਗਦਾ ਵਾ। ਥੱਲਿਓਂ ਛੋਟੇ ਮੈਚ ਕਰਾਉਣੇ ਬਹੁਤ ਜ਼ਰੂਰੀ ਨੇ, ਬਹੁਤ ਜ਼ਿਆਦਾ ਜ਼ਰੂਰੀ ਆ।
ਜੇ ਮੈਂ ਤੁਸੀਂ ਗੱਲ ਕੀਤੀ, ਅੱਜ ਕੱਲ੍ਹ ਜਿਹੜਾ ਕਬੱਡੀ ਤੇ ਦੋਸ਼ ਵੀ ਲੱਗ ਜਾਂਦਾ, ਜਿਹੜੇ ਖਿਡਾਰੀ ਆ ਨਸ਼ਾ ਕਰਕੇ ਖੇਡਦੇ ਨੇ, ਖਿਡਾਰੀ ਆਪਣੀ ਸਰੀਰ ਬਣਾਉਣ ਲਈ ਪਾਊਡਰ ਵਗੈਰਾ ਦਾ ਸੇਵਨ ਕਰਦੇ ਆ, ਪਾਊਡਰ ਵਗੈਰਾ ਖਾ ਲੈਂਦੇ ਆ, ਕਿੰਨੀ ਕੁ ਸੱਚਾਈ ਲੱਗਦੀ ਹੈ? ਜਾਂਦੇ ਹੋ ਖੇਡ ਮੇਲੇ ਤੇ ਦੇਖਦੇ ਹੋ?
ਮੈਂ ਬਹੁਤ ਘੱਟ ਜਾਂਦਾ ਜੀ ਹੁਣ, ਦੇਖੋ ਜਾਣ ਨੂੰ ਜੀਅ ਨਹੀਂ ਕਰਦਾ।
ਕਿਉਂ?
ਕਿਉਂਕਿ ਦੇਖੋ ਮੈਚ ਹੋਣਾ ਦਸ ਮਿੰਟ ਮੈਚ ਹੋਣਾ ਵਾ, ਉਹ ਜਾ ਕੇ ਰਾਤ ਨੂੰ ਹੋਣਾ, ਬੰਦੇ ਨੇ ਖੜੇ ਨੇ ਡਿੱਕੀ ਜਾਣਾ, ਅਲੌਸਮੈਂਟ ਕਰੀ ਜਾਂਦੇ ਆ ਕਮੇਟੀ ਵਾਲੇ, ਗਰਾਊਂਡ 'ਚ ਪਲੇਅਰ ਜਾਂਦੇ ਨਹੀਂ ਗੇ। ਥੋੜ੍ਹਾ ਜਿਹਾ ਪਲੇਅਰਾਂ ਨੂੰ ਵੀ ਚਾਹੀਦਾ ਵੀ ਆਪਦਾ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ ਕਮੇਟੀ ਦੀ, ਜਾਂ ਸਾਨੂੰ ਸੱਦਦੀ ਆ, ਪੈਸੇ ਦਿੰਦੀ ਆ, ਸਾਨੂੰ ਜਾਣਾ ਚਾਹੀਦਾ ਟਾਈਮ ਨਾਲ। ਦੇਖਣ ਵਾਲੇ ਨੂੰ ਵੀ ਪਬਲਿਕ ਜਿਹੜਾ ਦੇਖਣ ਜਾਂਦਾ ਉਹਨੂੰ ਵੀ ਮਜ਼ਾ ਆਵੇ, ਆਪਦਾ ਟਾਈਮ ਨਾਲ ਦੇਖ ਕੇ ਆਪਦਾ ਟਾਈਮ ਨਾਲ ਘਰ ਨੂੰ ਆਵੇ।
ਪਰ ਕੁਝ ਲੋਕ ਇਹ ਵੀ ਕਹਿ ਦਿੰਦੇ, ਕਹਿੰਦੇ ਅੱਜ ਕੱਲ੍ਹ ਜਿਹੜੀ ਕਬੱਡੀ ਆ ਖਿਡਾਰੀ ਨੇ ਕਲਾਕਾਰਾਂ ਵਾਂਗੂ ਬੁੱਕ ਹੁੰਦੇ ਆ, ਕਿੰਨੀ ਕੁ ਸੱਚਾਈ ਹੈ?
ਬਿਲਕੁਲ ਹੁੰਦੇ ਆ ਜੀ।
ਹੂੰ, ਕਿਵੇਂ?
ਸਾਡੇ ਕਮੇਟੀਆਂ ਕਲੱਬਾਂ ਹੀ ਪੈਸੇ ਦਿੰਦੀਆਂ ਨੇ, ਇਹ ਵੀ ਤਾਂ ਕਰਦੀਆਂ ਨੇ, ਕਲੱਬਾਂ ਵੀ ਕਰਦੀਆਂ ਨੇ, ਕਸੂਰ ਤਾਂ ਕਲੱਬਾਂ ਦਾ ਵੀ ਆ।
ਹੂੰ, ਨਹੀਂ ਕਿਵੇਂ ਲੱਗ
ਕਿਵੇਂ ਦਾ ਕਿ ਹੁਣ ਪਲੇਅਰ ਪੈਸੇ ਲੈਂਦੇ ਆ ਜੀ, ਕਮੇਟੀਆਂ ਦਿੰਦੀਆਂ ਨੇ, ਕਲੱਬਾਂ ਦਿੰਦੀਆਂ ਨੇ, ਪਲੇਅਰ ਲੈਂਦੇ ਆ। ਹੁਣ ਜਿਹੜਾ ਇੱਥੇ ਤੱਕ ਪਹੁੰਚਿਆ ਉਹ ਤਾਂ ਲਊਗਾ ਤਾਂ ਸਹੀ ਉਹ ਪੈਸੇ।
ਆ ਬਈ ਤੁਹਾਡੇ ਟਾਈਮ 'ਚ ਕਦੇ ਇਦਾਂ ਹੋਇਆ ਵੀ ਕਈ ਵਾਰ ਬੰਦਾ ਹੁੰਦਾ ਨਾ ਯਾਰ ਸਾਹਮਣੇ ਬੜਾ ਖਿਡਾਰੀ, ਇਹਦੇ ਨਾਲ ਨਾ ਪੇਚਾ ਪੈ ਜਾਵੇ ਕਿਤੇ, ਇਹਦੇ ਨਾਲ ਮੈਚ ਨਾ ਵੱਜ ਜਾਵੇ ਜਾਂ ਟੀਮ ਨਾਲ, ਕਦੇ ਅਜਿਹਾ ਹੋਇਆ?
ਜੀ ਸਾਨੂੰ ਤਾਂ ਨਹੀਂ ਸੀ ਹੁੰਦਾ ਕਦੇ, ਐਵੇਂ ਤੁਹਾਨੂੰ ਮੈਂ ਗੱਲ, ਅਸੀਂ ਤਾਂ ਕਦੇ ਦੂਆ ਮੈਚ ਹੀ ਨਹੀਂ ਸੀ ਦੇਖਿਆ ਨਾ, ਅਸੀਂ ਤਾਂ ਪਰੇ ਹੋ ਗਿਆ ਤਾਂ ਬੈਠ ਜਾਂਦੇ ਸੀ ਖੇਡ, ਬਸ ਤਾਸ਼ ਖੇਡੀ ਜਾਵੇ, ਨਹੀਂ ਸਾਨੂੰ ਕੋਈ ਡਰ ਨਹੀਂ ਸੀ ਹੁੰਦਾ।
ਹੂੰ ਜਿਹੜੀ ਮਰਜ਼ੀ ਟੀਮ ਆ ਜਾਵੇ। ਹੂੰ
ਸਾਡੀ ਟੀਮ ਤਕੜੀ ਜ਼ਿਆਦਾ ਸੀ, ਵਧੀਆ ਟੀਮ ਸੀ ਸਾਡੀ
ਨਹੀਂ ਕਦੇ ਅਜਿਹਾ ਯਾਦਗਾਰੀ ਜਿੱਥੇ ਲੱਗਦਾ ਹੋਵੇ ਇੱਥੇ ਜੱਫਾ ਨਹੀਂ ਖਾਣਾ ਪਰ ਜੱਫਾ ਲੱਗਿਆ ਹੋਵੇ?
ਜੀ। ਜੱਫਾ ਤਾਂ ਦੇਖੋ ਜਾਂ ਪਲੇਅਰ ਖੇਡਦਾ ਜੱਫਾ ਤਾਂ ਲੱਗ ਜਾਂਦਾ, ਇਹ ਨਹੀਂ ਗੱਲ ਵੀ ਨਹੀਂ ਲੱਗਦਾ, ਪਰ ਇੰਨਾ ਵੀ ਸਾਨੂੰ ਜਾਣੀ ਹੁਣ ਜਿਵੇਂ ਪਲੇਅਰ ਖਾ ਜਾਂਦੇ ਨੇ ਵੀ ਅੱਜ ਮੰਨ ਲਾ ਵੀ ਅੱਜ ਉਹ ਫੜ ਨਹੀਂ ਹੋਇਆ, ਕੱਲ੍ਹ ਨੂੰ ਚਾਰ ਜੱਫੇ ਖਾ ਗਿਆ, ਇਹ ਗੱਲ ਨਹੀਂ ਸੀ ਕਦੇ ਹੋਈ।
ਹੂੰ
ਜਾਣੀ ਕਦੇ ਚਲੋ ਕਹਿਣ ਨੂੰ ਤਾਂ ਕੈਮਰੇ ਤੇ ਬੁਰਾ ਲੱਗਦਾ ਬੰਦਾ, ਪਰ ਸਾਨੂੰ ਸੀਜ਼ਨ ਦੇ ਵਿੱਚ ਕਦੇ ਦੋ ਤਿੰਨ ਜੱਫੇ ਲੱਗਦੇ ਹੁੰਦੇ, ਦੋ ਚਾਰ ਜੱਫੇ ਸਾਰੇ ਸੀਜ਼ਨ।
ਪੂਰੇ ਸੀਜ਼ਨ 'ਚ ਕੋਈ ਇਹੋ ਜਿਹਾ ਜੱਫਾ ਜਿੱਥੇ ਜੱਫਾ ਲੱਗਿਆ ਹੋਵੇ ਤੇ ਫਿਰ ਲੋਕ ਜਿਹੜਾ ਖਿਡਾਰੀ ਰੁਕਦਾ ਨਹੀਂ, ਜਦੋਂ ਜੱਫਾ ਲੱਗਦਾ ਫਿਰ ਚੀਕਾਂ ਵੀ ਬਹੁਤ ਪੈਂਦੀਆਂ ਨੇ ਨਾ, ਤੁਹਾਨੂੰ ਜੱਫਾ ਲੱਗਿਆ ਹੋਵੇ ਤੇ ਚੀਕ?
ਹਾਂਜੀ ਹਾਂਜੀ। ਹੁਣ ਕਈ ਵਾਰੀ ਬੰਦੇ ਚਲੋ ਹੈ ਤਾਂ ਸਾਰੇ ਯਾਰ ਦੋਸਤ ਕਹਿੰਦੇ ਮੈਂ ਤੈਨੂੰ ਫਲਾਣੇ ਤੋਂ ਫੜ ਲਿਆ ਸੀ, ਹੁਣ ਫਿਰ ਮੈਂ ਫਿਰ ਮੈਂ ਵੀ ਹਾਸੇ 'ਚ ਇਹ ਵੀ ਕਹਿ ਦੇਣਾ ਵੀ ਤੈਂ ਇੱਕ ਵਾਰੀ ਫੜ ਲਿਆ ਸੀ, ਜਿਹੜਾ ਅਠਾਰਾਂ ਗੇਰ ਭੱਜੇ ਉਹ ਵੀ ਦੱਸਣਾ।
ਹੂੰ ਨਹੀਂ ਅਜਿਹਾ ਕੋਈ ਯਾਦਗਾਰੀ ਪਲ ਸਾਂਝਾ ਕਰੋ। ਨਹੀਂ ਕੋਈ ਅਜਿਹਾ ਯਾਦਗਾਰੀ ਜਿਹਨੇ ਕਿਹਾ ਹੋਵੇ, ਟਾਂਚ ਲਾਈ ਹੋਵੇ, ਦੇਖਿਆ ਵੀ ਤੈਨੂੰ ਉੱਥੇ ਫੜ ਲਿਆ ਸੀ ਬਾਈ?
ਨਹੀਂ, ਯਾਰ ਦੋਸਤ ਨੇ, ਉਹਨਾਂ ਦਾ ਪਿਆਰ ਹੀ ਆ, ਹਾਸੇ ਮਜ਼ਾਕ 'ਚ ਕਹਿ ਦਿੰਦੇ ਆ, ਕਹਿ ਦਿੰਦੇ ਆ।
ਨਹੀਂ ਕੋਈ ਨਾਮ ਤਾਂ ਹੋਣਾ ਨਾ ਕੋਈ।
ਐਂ ਤਾਂ ਹੁਣ ਇਹਨਾਂ ਦਾ ਖਿਆਲ ਨਹੀਂ, ਕਿਤੇ ਕਿਤੇ ਸਿੰਗਲ ਸਿੰਗਲ ਜੱਫਾ ਲੱਗਿਆ ਹੋਊਗਾ, ਚਲੋ ਜਦ ਬੰਦਾ ਛੱਡਣ ਦੇ ਕਿਨਾਰੇ ਹੁੰਦਾ ਉਦੋਂ ਉਦੋਂ ਤਾਂ ਲੱਗ ਜਾਂਦੇ ਆ, ਜਾਣੀ ਜਦ ਚੜ੍ਹਾਈ ਸੀ ਉਦੋਂ ਤਾਂ ਨਹੀਂ ਮੇਰਾ ਖਿਆਲ ਆ ਵੀ ਕਦੇ ਛੇਤੀ ਛੇਤੀ ਨਹੀਂ ਕਿ ਕੀ ਕਹਿਣਾ ਸੀਜ਼ਨ 'ਚ ਕਿਤੇ ਇੱਕ ਜਾਂ ਦੋ ਜੱਫੇ ਲੱਗ ਗਏ, ਨਹੀਂ ਨਹੀਂ ਸੀ ਛੇਤੀ ਲੱਗਦਾ।
ਹੂੰ ਹਾਂ, ਐਂਡ ਐਂਡ ਦੇ ਉੱਤੇ ਜਾਣੀ ਜੀ ਜੋਬਨ ਉੱਤੇ ਨਹੀਂ ਕਦੇ ਜੱਫਾ ਲੱਗਿਆ। ਹੂੰ ਬਈ ਉਦੋਂ ਤੁਹਾਡਾ ਪਸੰਦੀਦਾ ਖਿਡਾਰੀ ਕਿਹੜਾ ਸੀ? ਕਿਉਂਕਿ ਸਾਹਮਣੇ ਖਿਡਾਰੀ ਵੀ ਤਾਂ ਆਪਣੇ ਨੂੰ ਵੀ ਤਾਂ ਪਸੰਦ ਹੁੰਦੇ ਨਾ, ਆਪਣੇ ਤੋਂ ਸੀਨੀਅਰ, ਆਪਣੇ ਤੋਂ ਜੂਨੀਅਰ ਜਾਂ ਆਪਣੇ ਹਾਣ ਮੀ।
ਮੇਰੇ ਸਾਡੇ ਅਸਲੀ ਤਾਂ ਮੈਂ ਮੰਨੂਗਾ ਦੋ ਪਲੇਅਰਾਂ ਨੂੰ, ਤਿੰਨ ਨੂੰ, ਇੱਕ ਜਗਤਾਰ ਧਨੌਲਾ, ਗਾਜੀਆਣੇ ਵਾਲਾ ਕਾਲਾ, ਰਾਣਾ ਮੰਝ।
ਹੂੰ ਗੀਤਾਂ 'ਚ ਵੀ ਨਾਂ ਆਇਆ ਸੀ ਰਾਣਾ ਮੰਝ ਦਾ। ਹੂੰ
ਇਹ ਇਹ ਸੀ ਅਸਲ ਪਲੇਅਰ, ਜਾਣੀ ਅਸਲ ਜਾਫੀ।
ਹੂੰ ਕਦੇ ਇਹਨਾਂ ਨਾਲ ਮੈਚ ਖੇਡਿਆ?
ਹਾਂ, ਮੈਂ ਤਿੰਨਾਂ ਨਾਲੇ ਖੇਡਿਆ।
ਤਿੰਨਾਂ ਨਾਲ। ਫਿਰ ਉੱਥੇ ਜੱਫਾ ਲੱਗਿਆ ਜਾਂ ਨਹੀਂ?
ਨਹੀਂ ਦੇਖੋ,
ਤਿੰਨਾਂ ਚੋਂ ਕਿਸੇ ਨੇ ਜੱਫਾ ਲਾਇਆ?
ਹਾਂਜੀ,
ਕਿਹਨੇ ਲਾਇਆ ਸਭ ਤੋਂ ਪਹਿਲਾਂ, ਕਿਹਨੇ ਲਾਇਆ?
ਮੈਨੂੰ ਜਗਤਾਰ ਨੇ ਵੀ ਫੜਿਆ ਮਗਰੋਂ ਆ ਕੇ, ਪਹਿਲਾਂ ਨਹੀਂ ਫੜਿਆ ਜਗਤਾਰ ਨੇ, ਜਾਂ ਮਗਰੋਂ ਆ ਕੇ ਜਗਤਾਰ ਨੇ ਫੜਿਆ।
ਹੂੰ
ਬਹੁਤ ਵਧੀਆ ਆਪਣਾ ਯਾਰ ਦੋਸਤ ਆ, ਜਾਣੀ ਬਹੁਤ ਵਧੀਆ ਜਾਫੀ ਸੀ। ਤੇ ਗਾਜੀ ਆਣੇ ਵਾਲੇ ਕਾਲੇ ਨਾਲ ਵੀ ਮੈਚ ਹੋਇਆ, ਉਹ ਵੀ ਵੱਡੇ ਜਾਂ ਸ਼ੋਅ ਮੈਚ ਹੁੰਦੇ, ਉਹਨੇ ਵੀ ਫੜਿਆ, ਇਹ ਨਹੀਂ ਗੱਲ ਵੀ ਨਹੀਂ ਫੜਿਆ।
ਹੂੰ
ਤੇ ਜਾਣੀ ਰਾਣੇ ਮੰਝ ਤੋਂ ਮੈਂ ਜੱਫਾ ਨਹੀਂ ਖਾਧਾ, ਨਹੀਂ।
ਹੂੰ ਰਾਣੇ ਮੰਝ ਤੋਂ ਜਾਣ ਚ ਤੁਹਾਨੂੰ ਕਦੇ ਜੱਫਾ ਨਹੀਂ ਲੱਗਿਆ?
ਮੈਂ ਨਾ ਇੱਕੋ ਹੀ ਮੈਚ ਹੋਇਆ ਉਹਨਾਂ ਨਾਲ, ਮੜੌਲੀ ਹੋਇਆ।
ਅੱਛਾ, ਇੱਕ ਮੈਚ ਖੇਡਿਆ। ਹੂੰ
ਤੇ ਜਾਣੀ ਉਹ ਤਾਂ ਬਹੁਤ ਵਧੀਆ ਜਾਫੀ ਨੇ, ਬਹੁਤ ਸਤਿਕਾਰਯੋਗ ਨੇ, ਪਰ ਉਹ ਥੋੜ੍ਹੇ ਜਿਹੇ ਉਹਨਾਂ ਦੀ ਜਾਫ ਲਾਉਣ ਹੋਰ ਆ ਵੀ ਸਾਡੀ ਥੋੜ੍ਹੀ ਸਪੀਡ ਜ਼ਿਆਦਾ ਸੀ, ਤੇ ਜਾਣੀ ਉਹਨਾਂ ਤੋਂ ਮੈਂ ਜੱਫਾ ਨਹੀਂ ਲੱਗਿਆ ਜੀ।
ਹੂੰ
ਮਨ ਪਤਾ ਨਹੀਂ ਉਦੋਂ ਫਿੱਟ ਨਹੀਂ ਸੀ ਉਹ, ਕੀ ਸੀ ਗੱਲ, ਜਾਣੀ ਮੈਂ ਜੱਫਾ ਨਹੀਂ ਖਾਧਾ।
ਕਈ ਸਮਾਂ ਵੀ ਹੁੰਦਾ ਕਈ ਵਾਰ, ਖਿਡਾਰੀ ਦਾ ਦਿਨ ਨਹੀਂ ਹੁੰਦਾ ਕਈ ਵਾਰ।
ਹਾਂਜੀ, ਪਰ ਮੈਂ ਹਾਂਜੀ ਉਦੋਂ ਜੱਫਾ ਨਹੀਂ ਲਗਾ, ਰੇਡਾਂ ਵੀ ਮੈਂ ਇਕੱਲਾ ਹੀ ਪਾਉਂਦਾ ਸੀ।
ਹੂੰ ਤੇ ਜਿਵੇਂ ਬਾਈ ਕਹਿ ਦਿੰਦੇ ਆ ਵੀ ਜਿਹੜਾ ਕਬੱਡੀ ਦੇ ਵਿੱਚ ਅੱਜ ਕੱਲ ਜਿਵੇਂ ਬਹੁਤ ਸਾਰੀ ਚਰਚਾ ਵੀ ਨੇ ਹਨਾ, ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਂਦੇ ਆ, ਪ੍ਰਮੋਟਰ ਲੈ ਜਾਂਦੇ ਆ, ਜਿਹੜੇ ਅਸਲੀ ਖਿਡਾਰੀ ਆ ਉਹ ਰਹਿ ਜਾਂਦੇ ਆ, ਜਿਹੜੇ ਵਿਚਾਰੇ ਖੇਡਦੇ ਹੀ ਨਹੀਂ ਉਹ ਵਿਦੇਸ਼ਾਂ ਨੂੰ ਚਲ ਚਲੇ ਜਾਂਦੇ ਆ।
ਦੇਖੋ ਜੀ, ਸੈਟਿੰਗ ਆ, ਕਰਦੇ ਨੇ, ਇਹ ਨਹੀਂ ਗੱਲ ਵੀ ਨਹੀਂ ਕਰਦੇ, ਕਰਦੇ ਨੇ ਲੋਕ।
ਹੂੰ ਪਤਾ ਤੁਹਾਨੂੰ ਸਾਰਾ, ਪਰ ਦੱਸਦੇ ਤੁਸੀਂ ਕੁਛ ਨਹੀਂ ਗੇ।
ਨਹੀਂ ਚੱਲਦਾ, ਸਭ ਕੁਛ ਚੱਲਦਾ ਜੀ।
ਹੂੰ ਨਹੀਂ ਚੱਲਦਾ ਕੀ ਹੈ, ਲੋਕ ਵੀ ਜਾਣਨਾ ਚਾਹੁੰਦੇ, ਤੁਸੀਂ ਤਾਂ ਕਬੱਡੀ ਦੇ ਨੇੜੇ ਰਹੇ ਹੋ, ਕਬੱਡੀ ਖੇਡੀ ਆ।
ਤੁਹਾਨੂੰ ਦੱਸੀ ਤਾਂ ਮੈਂ ਜਾਂਦਾ ਵੀ ਚੱਲਦਾ, ਸਾਰਾ ਕੁਛ ਚੱਲਦਾ ਜੀ।
ਹੂੰ ਬਈ ਉਦੋਂ ਤੁਸੀਂ ਜੱਫੇ ਵੀ ਲਾਉਂਦੇ ਸੀਗੇ ਹਨਾ, ਅਜਿਹਾ ਕੋਈ ਯਾਦਗਾਰੀ ਜੱਫਾ ਹੋਵੇ ਜਿਹਦੇ ਤੁਸੀਂ ਜੱਫਾ ਲੱਗਦੇ ਵੀ ਖਿਡਾਰੀ, ਜੇ ਤੁਸੀਂ ਨਹੀਂ ਸੀ ਰੁਕਦੇ ਤਾਂ ਅੱਗੇ ਵੀ ਤਾਂ ਕੋਈ ਖਿਡਾਰੀ ਹੋਣਾ ਨਾ ਜਿਹੜਾ ਨਾ ਹੀ ਰੁਕਦਾ ਹੋਵੇ, ਜਿਹਨੂੰ ਤੁਸੀਂ ਜੱਫਾ ਲਾਇਆ ਹੋਵੇ।
ਹਾਂ, ਹਰੇਕ। ਹਾਂਜੀ, ਨਹੀਂ ਸਾਨੂੰ ਵੈਸੇ ਵੱਡੇ ਮੈਚਾਂ 'ਚ ਤਾਂ ਲੋੜ ਨਹੀਂ ਸੀ ਪੈਂਦੀ ਜਾਫ ਤੇ ਜਾਣ ਦੀ, ਸਾਡਾ ਸੈੱਟ ਹੀ ਬਹੁਤ ਵਧੀਆ ਸੀਗਾ।
ਹੂੰ ਹੂੰ
ਜਿਵੇਂ ਹੁਣ ਪਿੰਡ ਦੇ ਖੇਡਦੇ ਸੀ, ਜਿਵੇਂ ਪਿੰਡ ਬਾਹਰ ਖੇਡਣੀ, ਇੱਥੋਂ ਪਿੰਡ ਦੇ ਨੇ ਜ਼ੋਰ ਪਾਉਣਾ ਵੀ ਹਾਂ ਇੱਥੇ ਆਪਾਂ ਪਿੰਡ ਦੀ ਖੇਡਣੀ ਆ, ਉੱਥੇ ਤਾਂ ਫਿਰ ਮੈਂ ਹੀ ਫੜਦਾ ਸੀ,
ਹੂੰ ਕਦੇ ਅਜਿਹਾ ਜੱਫਾ ਲਾਇਆ ਹੋਵੇ, ਯਾਦਗਾਰੀ ਜੱਫਾ ਹੋਵੇ ਵੀ ਯਾਰ ਆਹ ਖਿਡਾਰੀ ਨੂੰ ਫੜਨਾ ਸੀ, ਅੱਜ ਫੜਿਆ, ਪਹਿਲਾਂ ਫੜਿਆ ਨਹੀਂ ਸੀ ਜਾਂਦਾ।
ਨਹੀਂ ਫੜ ਲੈਂਦਾ ਸੀ।
ਹੂੰ ਕੋਈ ਯਾ ਖਿਡਾਰੀ ਹੋਵੇ
ਨਹੀਂ ਉਹ ਪਿੰਡਾਂ ਦੇ ਮੈਚ ਸੀ, ਨਾ ਨਾ ਕਲੱਬਾਂ
ਛੋਟੇ ਮੈਚ ਪਿੰਡਾਂ ਦੇ। ਹੂੰ
ਓਪਨ ਪਿੰਡ ਦੀਆਂ ਉਹਨਾਂ 'ਚ।
ਬਈ ਤੁਸੀਂ ਕਿਹਾ ਵੀ ਉਦੋਂ ਜਾਣੀ ਜੀ ਅੱਜ ਦੇ ਖਿਡਾਰੀਆਂ ਤੇ ਉਹਨਾਂ ਦੇ ਖਿਡਾਰੀਆਂ 'ਚ ਫਰਕ ਹੈ ਨਾ, ਅੱਜ ਦਾ ਕੋਈ ਖਿਡਾਰੀ ਚੰਗਾ ਲੱਗਦਾ, ਖੇਡ ਦੇਖੀ ਕਿਸੇ ਦੀ?
ਚੰਗਾ ਤਾਂ ਜੀ ਦੇਖੋ ਪਲੇਅਰ ਤਾਂ ਸਾਰੇ ਹੀ ਵਧੀਆ ਨੇ, ਪਰ ਇੱਕ ਸਮਝ ਨਾ ਆਉਂਦੀ ਵੀ ਅੱਜ ਇੱਕ ਪਲੇਅਰ ਨੌ ਤਾਂ ਮੈਂ ਲਾਉ ਨਹੀਂ ਕਿਸੇ ਦਾ ਵੀ ਅੱਜ ਤਾਂ ਅੱਜ ਉਹ ਮੈਚ ਦੇਖਿਆ, ਅੱਜ ਉਹਨੇ ਕੋਈ ਜੱਫਾ ਨਹੀਂ ਖਾਦਾ, ਉਹ ਦੂਏ ਦਿਨ ਮੈਚ ਹੁੰਦਾ ਉਹੀ ਪਲੇਅਰ ਦੋ ਜੱਫੇ ਖਾ ਜਾਂਦਾ, ਤਿੰਨ ਖਾ ਜਾਂਦਾ, ਇਹ ਸਮਝ ਨਹੀਂ ਆਉਂਦੀ।
ਕਹਿੰਦੇ ਪਰ ਜਦੋਂ ਕਿਸੇ ਮੈਚ ਹੁੰਦੇ ਆ ਕਬੱਡੀ ਦੇ, ਨਾਲ ਦੀਆਂ ਮੋਟਰਾਂ ਤੇ ਸਰਿੰਜਾਂ ਤੇ ਸ਼ੀਸ਼ੀਆਂ ਬਹੁਤ ਮਿਲ ਜਾਂਦੀਆਂ ਨੇ, ਚਰਚਾ ਹੁੰਦੀ ਹੈ, ਕਿੰਨੀ ਕੁ ਸੱਚਾਈ ਹੈ?
ਬਿਲਕੁਲ ਬਿਲਕੁਲ ਮਿਲਦੀਆਂ ਨੇ। ਹੁਣ ਅਸੀਂ ਖੇਡਦੇ ਸੀ, ਅਸੀਂ ਗਰਾਊਂਡ ਦੇ ਵਿੱਚ ਜਾ ਕੇ ਨਗੋਟਾ ਲਾ ਲੈਂਦੇ ਸੀ, ਪਿੱਛੇ ਕੱਪੜੇ ਲਾਉਣੇ, ਜੇ ਕਈ ਵਾਰ ਲਿਆਉਣਾ ਵਿੱਚੇ ਜਾ ਕੇ ਨਗੋਟਾ ਲਾਉਣਾ ਗਰਾਊਂਡ ਦੇ।
ਹੂੰ ਅੱਜ ਕੱਲ੍ਹ ਮੋਟਰਾਂ ਤੇ ਲੱਗਦੇ ਆ।
ਮੋਟਰਾਂ ਤੇ। ਟੂਰਨਾਮੈਂਟ ਤੋਂ ਅੱਧਾ ਕਿਲੋਮੀਟਰ, ਦੋ ਕਿਲੋਮੀਟਰ, ਦਸ ਕਿੱਲੇ ਪਿੱਛੇ ਖੜਨੀ ਆ ਗੱਡੀ ਜਾ ਕੇ,
ਹੂੰ
ਫਿਰ ਕੋਲੇ ਕੱਪੜਾ, ਖੇਸ, ਬੱਲੀ, ਸਮਝੋ ਬਾਹਰ ਆ, ਪਤਾ ਹੀ ਆ ਹੁਣ, ਪਤਾ ਹੀ ਆ ਹੁਣ ਮੇਰੇ ਤੋਂ ਕੀ ਕਹਾਉਣਾ।
ਇਹ ਕਿਉਂ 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 ਲੱਗਦਾ ਹੈ? ਹੂੰ ਨਹੀਂ, ਅੱਜ ਦੀ ਕਬੱਡੀ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਕਬੱਡੀ ਨੂੰ ਥੋੜਾ ਜਿਹਾ ਸੁਧਾਰ ਕਰਨ ਦੀ ਲੋੜ ਆ।
ਹੂੰ ਸੁਧਾਰ ਹੋਊ ਕਿਵੇਂ? ਕਿਉਂਕਿ ਅੱਜ ਕੱਲ੍ਹ ਤੁਸੀਂ ਤਾਂ ਖੇਡਦੇ ਰਹੇ ਹੋ, ਤੁਹਾਨੂੰ ਵੀ ਪਤਾ ਹੈ ਸੁਧਾਰ ਕਿਵੇਂ ਹੋ ਜਾਊਗਾ।
ਸੁਧਾਰ ਦੇਖੋ ਮੁੰਡੇ ਇਧਰੋਂ ਥੋੜਾ ਜਿਹਾ ਮਿਹਨਤ ਕਰਨੀ ਨੂੰ ਜਾਣ, ਜ਼ਿਆਦਾ ਨੈਚੁਰਲ ਮਿਹਨਤ ਕਰਨੀ ਨੂੰ ਜਾਣ। ਨੈਚੁਰਲ ਮਿਹਨਤ ਆ ਜਿਹੜੀ, ਤੇ ਜਿਹੜੇ ਆਪਾਂ ਪ੍ਰੋਡਕਟ ਨੇ ਇਹ ਜ਼ਿਆਦਾ ਲੰਮਾ ਟਾਈਮ ਨਹੀਂ ਚੱਲਦੇ। ਉਹ ਚਲੋ ਹੁਣ ਅਸੀਂ ਮਿਹਨਤ ਕਰਦੇ ਸੀਗੇ, ਸਾਡਾ ਟਾਈਮ ਸੀਗਾ, ਤੇ ਅਸੀਂ ਹੁਣ ਮਿਹਨਤ ਕਰਨੀ, ਅਸੀਂ ਪਹਿਲਾਂ ਤੜਕੇ ਗਰਾਊਂਡ 'ਚ ਜਾਣਾ, ਤੇ ਦੂਜੀ ਗੱਲ ਵੀ ਮੈਚ ਹੀ ਇੰਨੇ ਲੱਗਦੇ ਸੀ, ਮਿਹਨਤ ਦੀ ਜਾਂ ਤਾਂ ਲੋੜ ਹੀ ਨਹੀਂ ਸੀ ਪੈਂਦੀ।
ਬਈ ਤੁਸੀਂ ਕਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਖੇਡ ਮੈਦਾਨ ਨਾ ਉਦੋਂ ਸੀ ਨਾ ਹੁਣ ਹੈ।
ਨਹੀਂ ਸੀ
ਤੁਸੀਂ ਨਹੀਂ ਕੋਸ਼ਿਸ਼ ਕੀਤੀ ਕਿ ਤੁਸੀਂ ਤਾਂ ਖਿਡਾਰੀ ਸੀਗੇ ਕਿ ਪਿੰਡ ਦੇ ਖਿਡਾਰੀ ਪੈਦਾ ਕੀਤੇ ਜਾਣ, ਖੇਡ ਗਰਾਊਂਡ ਬਣਾਇਆ ਜਾਵੇ ਕਿਸੇ?
ਗਰਾਊਂਡ ਹੀ ਨਹੀਂ ਸੀ, ਲੈ ਕੇ ਕਿੱਥੇ ਜਾਣਾ ਸੀ ਜੀ। ਹੁਣ ਜੇ ਆਪਾਂ ਕਹੀਏ ਵੀ ਆਮ ਬੰਦੇ ਨੂੰ ਤਾਂ ਆਪਾਂ ਜਾ ਕੇ ਸਿੱਧਾ ਗਰਾਊਂਡ 'ਚ ਵਾੜ ਨਹੀਂ ਸਕਦੇ, ਜਾਂ ਬੰਦਾ ਪਿੰਡੇ ਨਹੀਂ ਖੇਡਿਆ। ਹੁਣ ਮੈਂ ਵੀ ਬਾਹਰੇ ਖੇਡ ਕੇ ਸ਼ੌਂਕ ਸੀ, ਉਹ ਬੰਦੇ ਨੂੰ ਆਪ ਦਿਲੋਂ ਸ਼ੌਂਕ ਚਾਹੀਦਾ ਜਿਹਨੇ ਖੇਡਣਾ ਵਾ। ਜੇ ਹੁਣ ਮੈਂ ਕਹਾਂ ਵੀ ਮੈਂ ਇਹਨੂੰ ਪਲੇਅਰ ਬਣਾ ਦੂੰ, ਨਹੀਂ ਬਣਾ ਸਕਦਾ। ਬੰਦੇ ਨੂੰ ਆਪ ਨੂੰ ਸ਼ੌਂਕ ਹੋਣਾ ਚਾਹੀਦਾ ਵਾ।
ਜਿਹੜੇ ਅੱਜ ਦੇ ਬੱਚੇ ਆ ਬਈ ਖੇਡਾਂ ਤੋਂ, ਗਰਾਊਂਡਾਂ ਤੋਂ ਦੂਰ ਹੋ ਗਏ, ਬਹੁਤ ਸਾਰੇ ਪਿੰਡਾਂ 'ਚ ਤਾਂ ਗਰਾਊਂਡ ਹੈਗੇ ਵੀ ਨੇ, ਮੋਬਾਈਲਾਂ ਨੂੰ ਕਿੰਨਾ ਕੁ ਯੋਗਦਾਨ ਮੰਗਦੇ ਹੋ ਮੰਨਦੇ ਉਹਦੇ 'ਚ?
ਹਾਂਜੀ, ਮੋਬਾਈਲਾਂ ਨੇ ਨੁਕਸਾਨ ਕੀਤਾ ਬਹੁਤ ਜ਼ਿਆਦਾ। ਜਿਹੜੇ ਆਮ ਵੀ ਮੁੰਡੇ ਫਿਟ ਫਿੱਟ ਹੋਣ ਲਈ ਵੀ ਜਾਂਦੇ ਨੇ ਗਰਾਊਂਡਾਂ 'ਚ, ਉਹ ਵੀ ਛੱਡ ਕੇ ਕੰਧਾਂ ਤੇ ਮੋਬਾਈਲ ਲੈ ਕੇ ਬੈਠੇ ਰਹਿੰਦੇ ਆ। ਚਲੋ ਪਹਿਲਾਂ ਇੰਨਾ ਸੀ ਵੀ ਮਾੜਾ ਮੋਟਾ ਵੀ ਸਕੂਲ ਜਾਂਦੇ ਸੀ, ਉੱਥੇ ਜੇ ਵੇਟ ਵਗੈਰਾ ਹੁੰਦੇ ਸੀ, ਹੋਰ ਹੁੰਦੇ, ਉਹ ਤਾਂ ਕਰਦੇ ਸੀ। ਹੁਣ ਜਾਂਦੇ ਨੇ ਜਾ ਕੇ ਸਾਈਡ ਤੇ ਫੋਨ ਲੈ ਕੇ ਬਹਿ ਜਾਂਦੇ ਆ। ਫੋਨ ਨੇ ਤਾਂ ਬਹੁਤ ਨੁਕਸਾਨ ਕੀਤਾ।
ਬਾਈ ਹੁਣ ਜਿਹੜੀ ਸਰਕਾਰ ਆ ਉਹਨਾਂ ਦਾ ਕਹਿੰਦਾ ਜਿਹੜਾ ਖੇਡਾਂ ਤੇ ਵੱਲ ਬਹੁਤ ਫੋਕਸ ਆ, ਖੇਡਾਂ ਵਤਨ ਪੰਜਾਬ ਦੀਆਂ ਵੀ ਹੋਈਆਂ, ਉਹਨਾਂ ਨੇ ਛੋਟੇ ਤੋਂ ਕਢਾਇਆ, ਕਿੰਨਾ ਕੁ ਦੇਖਦੇ ਹੋ ਇਹ ਖੇਡਾਂ ਲਈ ਕਿੰਨਾ ਕੁ ਯੋਗਦਾਨ ਲੱਗਦਾ ਇਹਦਾ?
ਨਹੀਂ, ਯੋਗਦਾਨ ਥੱਲਿਓਂ ਵੀ ਤਿਆਰ ਕਰਨ ਨਾ, ਹੁਣ ਉਹਨਾਂ ਨੂੰ ਲੈ ਲੈਣਗੇ ਜਿਹੜੇ ਉੱਪਰ ਪਹਿਲਾਂ ਚੱਲਦੇ ਨੇ, ਜਿਹੜੀਆਂ ਟੀਮਾਂ ਉੱਪਰ ਗਈਆਂ, ਹੁਣ ਥੱਲਿਓਂ ਵੀ ਪੈਦਾ ਕਰਨ ਨਾ ਤਾਂ ਹੀ ਆ। ਜੇ ਹੁਣ ਇਹ ਥੱਲਿਓਂ ਸਕੂਲਾਂ ਤੋਂ ਪੈਦਾ ਕਰਨਗੇ, ਪਿੰਡਾਂ 'ਚੋਂ ਪਹਿਲਾਂ ਤਾਂ ਅਸਲ ਦਾ ਜਿਹੜੀ ਇਹ ਕਬੱਡੀ ਆ, ਇਹ ਤਾਂ ਪਿੰਡਾਂ 'ਚੋਂ ਆਉਣੀ ਆ। ਕਬੱਡੀ ਆਉਣੀ ਆ ਪਿੰਡਾਂ 'ਚੋਂ, ਨਾ ਆਪਾਂ ਕਹੀਏ ਸਕੂਲਾਂ ਕਾਲਜਾਂ 'ਚੋਂ ਆਉਣੀ ਆ, ਇਹ ਆਉਣੀ ਆ ਆਮ ਪਿੰਡਾਂ 'ਚੋਂ। ਇਹ ਹੈਗੀ ਆਪਣੀ ਪੇਂਡੂ ਖੇਡ, ਇਹ ਪਿੰਡਾਂ 'ਚੋਂ ਆਉਣੀ ਆ। ਇਹਦੇ ਬਾਰੇ ਜਾਂ ਤਾਂ ਥੋੜ੍ਹਾ ਜਿਹਾ ਕੋਚਾਂ ਨੂੰ ਚਾਹੀਦਾ ਵਾ, ਕੋਚਾਂ ਨੂੰ ਚਾਹੀਦਾ। ਵੈਸੇ ਤਾਂ ਬੰਦੇ ਨੂੰ ਆਪ ਨੂੰ ਸ਼ੌਂਕ ਹੋਵੇ ਜੀ, ਸਭ ਕੁਛ ਹੋ ਜਾਂਦਾ।
ਅੱਗੇ ਬਾਈ ਤੁਸੀਂ ਗੱਲ ਕੀਤੀ, ਜਿਹੜੇ ਸੀਨੀਅਰ ਖਿਡਾਰੀ ਨੇ ਉਹਨਾਂ ਦਾ ਯੂਨੀਅਨ ਖਿਡਾਰੀ ਬਹੁਤ ਸਤਿਕਾਰ ਕਰਦੇ ਸੀ, ਪ੍ਰਬੰਧਕਾਂ ਦਾ ਸਤਿਕਾਰ ਕਰਦੇ ਸੀ ਨਾ, ਹੁਣ ਉਹ ਵੀ ਕੁਝ ਨਜ਼ਰ ਨਹੀਂ ਆਉਂਦਾ।
ਹਾਂਜੀ, ਕਰਦੇ ਸੀ ਕਰਦੇ ਸੀ।
ਕਿੰਨਾ ਕੁ ਫਰਕ ਲੱਗਦਾ ਤੁਹਾਨੂੰ? ਆਪਾਂ ਕਈ ਵਾਰ ਖੇਡਦੇ ਹਾਂ, ਰੈਫਰੀ ਨੂੰ ਵੀ ਫੜ ਕੇ ਕੁੱਟ ਦਿੰਦੇ ਆ, ਉਹ ਲੈ ਪੁਆਇੰਟ ਲਿਖਣ ਵਾਲੇ ਨੂੰ ਫੜ ਕੇ ਕੁੱਟ ਦਿੰਦੇ ਆ।
ਸਮਾਂ ਸਮੇਂ ਨਾਲ ਫਰਕ ਪੈ ਗਿਆ, ਸਮਾਂ ਥੋੜ੍ਹਾ ਜਿਹਾ ਗਲਤ ਆ ਗਿਆ, ਸਮੇਂ ਨਾਲ ਫਰਕ ਪੈ ਗਿਆ। ਪਹਿਲਾਂ ਨਹੀਂ ਸੀ ਕੋਈ ਕਰਦਾ, ਹਰੇਕ ਸੀਗਾ ਕਮੇਟੀ ਵਾਲੇ ਨਹੀਂ ਸੀ ਪਲੇਅਰ ਨੂੰ ਬਾਹਰ ਕੱਢ ਦਿੰਦੇ ਸੀ। ਜੇ ਰੈਫਰੀ ਨੂੰ ਕੁਛ ਬੋਲਦਾ ਸੀ, ਮੰਦਾ ਚੰਗਾ ਗਲਤ ਬੋਲ ਗਿਆ, ਤਾਂ ਉਹਨੂੰ ਕਹਿੰਦੇ ਜਾਂ ਟੀਮ ਕੱਟ ਦਾਂਗੇ ਜਾਂ ਬਾਹਰ ਕੱਢ ਦਾਂਗੇ। ਹੁਣ ਮੈਨੂੰ ਕੱਟ ਕੇ ਦਿਖਾਉਣ ਤਾਂ ਟੀਮ, ਜਾਂ ਬਾਹਰ ਕੱਢ ਕੇ ਦਿਖਾਉਣ।
ਹੂੰ ਹੁਣ ਖਿਡਾਰੀਆਂ ਤੋਂ ਪ੍ਰਬੰਧਕ ਵੀ ਡਰੀ ਜਾਂਦੇ ਨੇ।
ਡਰਦੇ ਆ, ਡਰਦੇ ਆ, ਡਰਦੇ ਆ।
ਬਾਈ ਜਾਂਦੇ ਜਾਂਦੇ ਕਬੱਡੀ ਬਾਰੇ ਕੁਝ ਕਹਿਣਾ ਚਾਹੋ ਤਾਂ?
ਕਬੱਡੀ ਬਾਰੇ ਮੈਂ ਇਹੀ ਕਹੂੰਗਾ ਜੀ ਵੀ ਕਬੱਡੀ ਨੂੰ ਦੇਖੋ ਬਹੁਤ ਸੁਧਾਰ ਕਰਨ ਦੀ ਲੋੜ ਆ ਬਈ। ਪਹਿਲਾਂ ਤਾਂ ਜਿਹੜੀਆਂ ਕਲੱਬਾਂ ਨੇ ਸਾਡੀਆਂ ਖੇਡ ਕਲੱਬਾਂ, ਇਹਨਾਂ ਨੂੰ ਛੋਟੀਆਂ ਗੇਮਾਂ ਤੋਂ ਸਟਾਰਟ ਕਰਨਾ ਚਾਹੀਦਾ। ਉੱਪਰ ਤਾਂ ਚਲੋ ਮੁੰਡੇ ਖੇਡਦੇ ਆ, ਉਹ ਤਾਂ ਬਾਹਰ ਵੀ ਜਾਂਦੇ ਆ, ਬਾਹਰ ਮੈਚ ਉਹਨਾਂ ਨੂੰ ਮਿਲਦੇ ਆ। ਥੱਲਿਓਂ ਤਿਆਰ ਕਰਕੇ ਕਰਨ ਜਿਹੜੇ ਮੁੰਡੇ ਤਿਆਰ ਹੋ ਕੇ ਨਵੀਂ ਮਗਰ ਦੀ ਮਗਰ ਪਨੀਰੀ ਰਲਦੀ ਰਹੇ, ਪਲੇਅਰ ਰਲਦੇ ਰਹਿਣ, ਨਵੇਂ ਪਲੇਅਰ ਆਉਂਦੇ ਰਹਿਣ, ਪੁਰਾਣੇ ਚਲੋ ਇੱਕ ਦਿਨ ਤਾਂ ਸਭ ਨੇ ਖੇਲਣੋਂ ਹਟਣਾ, ਇਹ ਵੀ ਉਮਰ ਨਾਲੇ ਖੇਡ ਹੁੰਦੀ ਆ ਬਈ, ਮਗਰ ਰਲਦੇ ਰਹਿਣ, ਚੱਲਦੀ ਰਹੇ ਚੈਨ, ਚੈਨ ਨਾ ਟੁੱਟੇ। ਗੱਲ ਇਹ ਆ ਵੀ ਆਪਣੀ ਮਾਂ ਖੇਡ ਆ ਇਹ, ਚੈਨ ਨਹੀਂ ਟੁੱਟਣੀ ਚਾਹੀਦੀ। ਥੱਲਿਓਂ ਪਨੀਰੀ ਤਿਆਰ ਕਰੋ, ਉਹਦੇ ਲਈ ਕੋਈ ਪ੍ਰਬੰਧ ਕਰੋ ਜਿਹੜੀ ਥੱਲਿਓਂ ਤਿਆਰ ਹੋਣ ਮੁੰਡੇ।
ਜਿਵੇਂ ਅੱਗੇ ਖੇਡ ਮੇਲੇ ਦੇ ਆਪਾਂ ਬੋਰਡ ਪੋਸਟਰ ਦੇਖਦੇ ਲਿਖਿਆ ਹੁੰਦਾ ਪੇਂਡੂ ਖੇਡ ਮੇਲਾ, ਅੱਜ ਲਿਖਿਆ ਹੁੰਦਾ ਇੱਕ ਪਿੰਡ ਓਪਨ ਜਾਂ ਕਲੱਬ, ਹੈਨਾ?
ਹਾਂਜੀ, ਇੱਕ ਹਾਂਜੀ ਬਹੁਤ ਫਰਕ ਪੈ ਗਿਆ।
ਬੋਰਡਾਂ 'ਚ ਵੀ ਫਰਕ ਪੈ ਗਿਆ, ਪੋਸਟਰਾਂ 'ਚ ਵੀ ਫਰਕ ਪੈ ਗਿਆ।
ਹਾਂਜੀ, ਫਰਕ ਪੈ ਗਿਆ। ਇਹ ਗੱਲ ਉਹੀ ਕਰਦਾ ਵੀ ਥੱਲਿਓਂ ਛੋਟੀਆਂ ਟੀਮਾਂ ਤੋਂ ਉਹਨਾਂ ਨੂੰ ਹੁਣ ਦੇਖੋ, ਉਹ ਹੁਣ ਉੱਪਰਲਿਆਂ ਨੂੰ ਤਾਂ ਇੱਕ ਰੇਟ ਤੇ ਪੰਜ ਲੱਖ ਲਾਤਾ, ਚਾਰ ਲੱਖ ਲਾਤਾ, ਉਹਨਾਂ ਨੂੰ ਕਿੰਨਾ, ਕਿਸੇ ਨੂੰ ਦੋ ਹਜ਼ਾਰ, ਕਿਸੇ ਨੂੰ ਚਾਰ ਹਜ਼ਾਰ। ਉਹਨਾਂ ਨੂੰ ਥੋੜ੍ਹੇ ਜਿਹੇ ਨਾਮ ਸਾਡੀਆਂ ਪੇਂਡੂ ਕਲੱਬਾਂ ਨੂੰ ਚਾਹੀਦਾ ਹੈ ਵੀ ਉਹਨਾਂ ਨੂੰ ਥੋੜ੍ਹੇ ਉਹਦਾ ਨਾਮ ਵੱਧ ਰੱਖਣ, ਉਹਨਾਂ ਨੂੰ ਖਿੱਚਣ ਇੱਧਰ, ਉਹ ਪੈਸੇ ਨੂੰ ਆਉਣ ਮੁੰਡੇ ਤਿਆਰੀ ਕਰਨ, ਥੱਲੇ ਵਾਲਿਆਂ ਨੂੰ ਨਾਮ ਵੱਧ ਰੱਖਣ। ਹੁਣ ਮੈਂ ਇਹ ਨਹੀਂ ਕਹਿੰਦਾ ਵੀ ਵੱਡੀਆਂ ਟੀਮਾਂ ਨੂੰ ਵੀ ਤੁਸੀਂ ਪੈਸੇ ਘਟਾ ਦਿਓ, ਨਹੀਂ, ਚਲੋ ਉਹਨਾਂ ਨੂੰ ਤਾਂ ਉਹਨਾਂ ਦਾ ਤਾਂ ਬਾਹਰ ਵੀ ਸੀਜ਼ਨ ਲੱਗਦਾ ਵਾ, ਉਹਨਾਂ ਨੂੰ ਇੱਥੇ ਵੀ ਪੈਸੇ ਮਿਲਦੇ ਆ। ਇਹ ਛੋਟਿਆਂ ਨੂੰ ਪੈਸੇ ਇਹਨਾਂ ਨੂੰ ਥੋੜ੍ਹੇ ਜਿਹੇ ਨਾਮ ਵਧਾਉਣੇ ਚਾਹੀਦੇ ਆ। ਇਹਨਾਂ ਨੂੰ ਜੇ ਆਪ ਨਾਮ ਵਧਾਉਣਗੇ, ਹੁਣ ਉਹਨਾਂ ਨੂੰ ਪੰਜ ਚਾਰ ਸੌ ਨੇ ਉਹਨਾਂ ਦਾ ਖਰਚਾ ਹੀ ਆ ਜਾਂਦਾ ਉਹਨਾਂ ਦਾ, ਫਿਰ ਐਂਟਰੀ ਦਿੱਤੀ ਜਾਂਦੀ, ਐਂਟਰੀ ਕਿਹਦੇ ਕੋਲ ਹੁੰਦੀ ਆ, ਖੁਰਾਕ ਉਹੀ ਗੱਲ ਆ ਵੀ ਥੋੜ੍ਹੇ ਜਿਹੇ ਨਾਮ ਉਹਨਾਂ ਨੂੰ ਵੱਧ ਦੇਣੇ ਚਾਹੀਦੇ ਆ ਛੋਟੀਆਂ ਟੀਮਾਂ ਨੂੰ।
ਖੁਰਾਕ ਵੀ ਨਹੀਂ, ਬਹੁਤ ਗਰੀਬ ਪਰਿਵਾਰਾਂ ਦੇ। ਬਈ ਅੱਜ ਕੱਲ੍ਹ ਇੱਕ ਹੋਰ ਵੀ ਚਰਚਾ ਹੁੰਦੀ ਹੈ, ਕਹਿੰਦੇ ਜਿਹੜੇ ਖਿਡਾਰੀ ਆ ਉਹਨਾਂ ਨੂੰ ਤਾਂ ਤਿੰਨ ਚਾਰ ਲੱਖ ਰੁਪਇਆ ਸਾਰਾ ਕੁੱਲ ਮਿਲਾ ਕੇ ਨਾਮ ਹੁੰਦਾ, ਕਲਾਕਾਰ ਦਸ ਪੰਦਰਾਂ ਲੱਖ ਲੈ ਜਾਂਦਾ, ਪੰਜ ਚਾਰ ਲੱਖ ਬੋਰਡਾਂ ਤੇ ਲੱਗ ਜਾਂਦਾ, ਹੈ ਨਾ?
ਹਾਂਜੀ, ਦਿੰਦੇ ਆ। ਸੋਚ ਆ ਜੀ ਇਹ, ਉਹੀ ਤਾਂ ਗੱਲ ਆ ਵੀ ਥੋੜ੍ਹੀ ਜਿਹੀ ਸੋਚ ਬਦਲਣ ਦੀ ਲੋੜ ਆ।
ਆਪਣੇ ਖੇਡ ਕਲੱਬਾਂ ਨੂੰ, ਪਿੰਡਾਂ ਦੇ ਜਿਹੜੇ ਰੱਖਦੇ ਨੇ ਸ਼ੌਂਕ ਇਹਨਾਂ ਚੀਜ਼ਾਂ 'ਚ, ਉਹਨਾਂ ਨੂੰ ਥੋੜ੍ਹਾ ਜਿਹਾ ਅੱਗੇ ਆਉਣਾ ਚਾਹੀਦਾ ਵਾ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਪ੍ਰਬੰਧਕ ਹੈ ਉਹ ਖੇਡ ਦਾ ਪ੍ਰਚਾਰ ਘੱਟ, ਖੇਡ ਨੂੰ ਘੱਟ ਪ੍ਰਮੋਟ ਕਰਦੇ, ਆਪਣੇ ਆਪ ਨੂੰ ਵੱਧ ਪ੍ਰਮੋਟ ਕਰ ਜਾਂਦੇ ਆ?
ਹਾਂਜੀ, ਕਰਦੇ ਆ, ਬਿਲਕੁਲ ਕਰਦੇ ਨੇ, ਇਹ 'ਚ ਕੋਈ ਉਹ ਨਹੀਂ ਹੈਗਾ।
ਚਲੋ ਬਾਈ, ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ। ਇਹ ਸਾਡੇ ਨਾਲ ਆਪਣੇ ਸਮੇਂ ਦੇ ਉੱਘੇ ਖਿਡਾਰੀ ਬਾਈ ਜੱਗੂ ਮਾਨਗੜ੍ਹ ਸੀਗੇ। ਤੁਸੀਂ ਬਹੁਤ ਸਾਰੇ ਲੋਕਾਂ ਨੇ ਬਾਈ ਉਹਨਾਂ ਦੀ ਖੇਡ ਦੇਖੀ ਹੋਣੀ ਹੈ, ਇਹਨਾਂ ਨੂੰ ਰੇਡਾਂ ਪਾਉਂਦੇ ਦੇਖਿਆ ਹੋਣਾ, ਇਹਨਾਂ ਨੂੰ ਜੱਫੇ ਲਾਉਂਦੇ ਦੇਖਿਆ ਹੋਣਾ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਧੀਰ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।